ਅੱਜ ਜਿਹੜਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਲੈ ਕੇ ਆਂਦਾ ਹੈ, ਇਹਨੂੰ ਪਹਿਲਾਂ ਕਿਵੇਂ ਦੇਖਦੇ ਹੋ ਤੁਸੀਂ?
ਇਹ ਕਾਨੂੰਨ ਕਿਹਦੇ ਕਿਹਦੇ ਤੇ ਲਾਗੂ ਹੋਏਗਾ, ਕਿਹੜੇ ਲੋਕਾਂ ਦੋਸ਼ੀਆਂ ਤੇ ਲੱਗੇਗਾ, ਤਾਂ ਜੋ ਰਾਜਨੀਤੀ ਵਾਲੇ ਲੋਕ ਖਾਸ ਕਰਕੇ ਇਸ ਕਾਨੂੰਨ ਦੀ ਦੁਰਵਰਤੋਂ ਕਰਕੇ ਆਪਣੇ ਵਿਰੋਧੀਆਂ ਤੇ ਕਿਸੇ ਨਾ ਕਿਸੇ ਪ੍ਰਕਾਰ ਦਾ ਜਿਹੜਾ ਉਹ ਟਾਰਗੇਟ ਆ ਉਹ ਨਾ ਕਰ ਪਾਣ, ਕਿਉਂਕਿ ਪੰਜਾਬ ਹਮੇਸ਼ਾ ਕਾਨੂੰਨ ਦੀ ਦੁਰਵਰਤੋਂ ਦਾ ਮੁੱਖ ਕੇਂਦਰ ਰਿਹਾ। ਭਾਰਤ 'ਚ ਜਿੰਨੇ ਸੂਬੇ ਆ ਉਹਨਾਂ ਦੇ ਵਿੱਚੋਂ ਜਿਹੜਾ ਪੰਜਾਬ ਹੈ ਇਹ ਦੁਰਵਰਤੋਂ ਦਾ, ਕਾਨੂੰਨ ਦੀ ਦੁਰਵਰਤੋਂ ਦਾ ਮੁੱਖ ਕੇਂਦਰ ਹਮੇਸ਼ਾ ਰਿਹਾ।
ਜਿਵੇਂ ਸਭ ਕਿਤੇ ਸਵਾਗਤ ਕੀਤਾ ਜਾ ਰਿਹਾ ਹੈ ਕਾਨੂੰਨ ਦਾ, ਜਿਹੜੇ ਸਾਰੇ ਧਰਮਾਂ ਦੇ ਲੋਕ ਸਵਾਗਤ ਕਰਦੇ ਆ, ਪਰ ਕੁਝ ਲੋਕ ਇਹ ਵੀ ਕਹਿ ਦਿੰਦੇ ਕਿ punjab sarkar ਕੋਲ ਤਾਂ ਇੰਨੀ ਪਾਵਰ, ਇੰਨੀ ਅਧਿਕਾਰ ਹੀ ਨਹੀਂਗਾ ਉਹਦਾ ਕਿ ਇਹ ਕਾਨੂੰਨ ਲੈ ਕੇ ਆ ਸਕਣ, ਇਹ ਅਧਿਕਾਰ ਕੇਂਦਰ ਸਰਕਾਰ ਦਾ।
ਨਹੀਂ, ਇਹੋ ਜਿਹੀ ਗੱਲ ਨਹੀਂ। ਦੇਖੋ, punjab sarkar ਕੋਈ ਵੀ ਸੂਬਾ ਸਰਕਾਰ ਹੈ, ਇਕੱਲੀ punjab sarkar ਦੀ ਗੱਲ ਨਹੀਂ ਕਰਦਾ, ਸੂਬਾ ਸਰਕਾਰ ਕੋਈ ਵੀ ਹੈ ਉਹ ਨਿੱਜੀ ਇੱਕ ਤਾਕਤ ਰੱਖਦੀ ਹੈ ਵੀ ਜਿਹੜੇ ਅਹਿਮ ਮੁੱਦਾ ਬਣ ਜੇ, ਕੋਈ ਵੱਡੀ ਕੋਈ ਜਿਹੜੀ ਮੰਗ ਹੈ ਜਾਂ ਪ੍ਰਸਥਿਤੀ ਹੈ ਜਾਂ ਮਜਬੂਰੀ ਹੈ, ਉਹਨੂੰ ਨੱਥ ਪਾਉਣ ਵਾਸਤੇ ਹਰੇਕ ਸਰਕਾਰ ਹੈ ਜਿਹੜੀ ਉਹ ਆਪਣੇ ਪੱਧਰ ਤੇ ਕਾਨੂੰਨ ਬਣਾ ਸਕਦੀ ਹੈ। ਨਾਲੇ ਪੰਜਾਬ ਨੇ ਤਾਂ ਐਮਰਜੈਂਸੀ ਤੋਂ ਬਾਅਦ ਤਿੰਨ ਚਾਰ ਪੰਜ ਵਾਰੀ ਵਿਧਾਨ ਸਭਾ ਦੇ ਵਿੱਚ ਇਹ ਚੀਜ਼ਾਂ ਲੈ ਕੇ ਆਂਦੀਆਂ ਤੇ ਇੰਪਲੀਮੈਂਟ ਹੋਇਆ। ਉਸ ਤੋਂ ਬਾਅਦ ਜੁਡੀਸ਼ਰੀ ਦੇ ਵਿੱਚ ਉਹਨਾਂ ਨੂੰ ਰਿਕੋਗਨਾਈਜ਼ ਕੀਤਾ ਗਿਆ। ਚਾਹੇ ਉਹ ਤੁਸੀਂ ਦੇਖ ਲਓ ਪਾਣੀ ਵਾਲੇ ਮੁੱਦੇ ਦੇ ਉੱਤੇ ਉਹ ਪਿੱਛੇ ਕਾਂਗਰਸੀਆਂ ਨੇ ਉਹ ਕੀਤਾ ਹੋਵੇ, ਚਾਹੇ ਹੁਣ ਮੌਜੂਦਾ ਚੱਲਦੀ ਸਰਕਾਰ 'ਚ ਭਗਵੰਤ ਮਾਨ ਨੇ ਕੀਤਾ ਹੋਵੇ, ਚਾਹੇ ਉਸ ਤੋਂ ਪਹਿਲਾਂ ਜਿਹੜੇ ਖੇਤੀ ਕਾਨੂੰਨਾਂ ਦਾ ਵਿਰੋਧ ਹੈ ਉਹਦੇ ਮੁਤਲਕ ਜਿਹੜੇ ਵਿਧਾਨ ਸਭਾ ਦੇ ਮਤੇ, ਉਸ ਤੋਂ ਪਹਿਲਾਂ ਐਮਰਜੈਂਸੀ ਦੇ ਸਮੇਂ ਜਦੋਂ ਸੈਂਟਰ ਸਰਕਾਰ ਦੇ ਖਿਲਾਫ ਮਤਾ ਪਾਉਣ ਦੀ ਗੱਲ ਆਈ ਹੋਵੇ, ਉਸ ਸਮੇਂ ਦੇ ਜਿਹੜੇ ਮਤੇ ਆ ਉਹ ਅੱਜ ਤੱਕ ਜਿਹੜਾ ਇਤਿਹਾਸ ਹੈ ਵਿਧਾਨ ਸਭਾ ਦਾ ਉਹ ਬੋਲਦਾ ਵੀ ਪੰਜਾਬ ਨੇ ਹਮੇਸ਼ਾ ਪਹਿਲ ਕੀਤੀ ਹੈ ਤੇ ਇਸੇ ਤਰ੍ਹਾਂ ਇਸ ਮਤੇ ਦੀ ਪਹਿਲ ਕਰਕੇ ਜਿਹੜਾ ਉਹਦਾ ਸਵਾਗਤ ਕਰਨਾ ਸਾਰਿਆਂ ਦਾ ਫਰਜ਼ ਬਣਦਾ।
ਜਿਹੜੇ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਕੋਈ ਵਿਸ਼ੇਸ਼ ਗ੍ਰੰਥ ਹੋਣੇ ਚਾਹੀਦੇ ਹੈ ਕਿ ਜਿੰਨੀ ਵੀ ਧਾਰਮਿਕ ਸਮੱਗਰੀ ਹੈ ਉਹ ਸਾਰੀ ਇਸ ਕਾਨੂੰਨ ਚ ਹੋਣੀ ਚਾਹੀਦੀ ਹੈ?
ਹਾਂ, ਇਹ ਇਹ ਜਿਹੜਾ ਤੁਹਾਡਾ ਸਵਾਲ ਹੈ ਬਹੁਤ ਹੈ ਨਾ ਉੱਚ ਪੱਧਰੀ ਸਵਾਲ ਹੈ, ਇਹ ਤੇ ਚਰਚਾ ਹੋਣੀ ਚਾਹੀਦੀ ਹੈ। ਜਿੱਥੇ ਵਿਧਾਨ ਸਭਾ ਦੇ ਵਿੱਚ ਹੁਣ ਇਸ ਗੱਲ ਦੀ ਚਰਚਾ ਹੋਈ ਹੈ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਜਿਹੜੀ ਸਟੇਟ ਦੀ ਸਰਕਾਰ ਚੱਲ ਰਹੀ ਹੈ, ਉਹਨਾਂ ਦੀ ਕੈਬਨਿਟ ਚੱਲ ਰਹੀ ਹੈ ਜਾਂ ਗਵਰਨਰ ਸਾਹਿਬ ਨੇ ਵੀ ਉਸੇ ਵਿਧਾਨ ਸਭਾ ਹਾਲ ਦੇ ਵਿੱਚ ਇੱਕ ਧਾਰਮਿਕ ਲੋਕਾਂ ਦਾ ਇਜਲਾਸ ਬੁਲਾਉਣਾ ਚਾਹੀਦਾ। ਪਰ ਗੱਲ ਇਹ ਹੈ, ਇਸ ਗੱਲ ਨੂੰ ਜ਼ਰੂਰ ਨਿਸ਼ਚਿਤ ਕਰਨਾ ਪਏਗਾ ਵੀ ਜਿਹੜੇ ਲੋਕ ਲੋਭੀ, ਲਾਲਚੀ ਤੇ ਕ੍ਰਿਮੀਨਲ ਨੇ ਰਾਜਨੀਤੀ 'ਚ, ਉਹ ਕਿਤੇ ਇਸ ਕਾਨੂੰਨ ਦੀ ਦੁਰਵਰਤੋਂ ਕਰਕੇ ਆਮ ਲੋਕਾਂ ਨੂੰ ਭੱਠੇ ਦੀ ਅੱਗ 'ਚ ਨਾ ਝੋਕ ਦੇਣ। ਕਾਨੂੰਨ ਆਇਆ ਬਹੁਤ ਚੰਗਾ ਹੋਇਆ, ਕਾਨੂੰਨ ਚਾਹੀਦਾ ਸੀ, ਪਰ ਕਾਨੂੰਨ ਦੇ ਨਾਲ ਨਾਲ ਜਿਵੇਂ ਮੈਂ ਤੁਹਾਨੂੰ ਕਿਹਾ ਵਿਧਾਨ ਸਭਾ ਦੇ ਵਿੱਚ ਇੱਕ ਧਾਰਮਿਕ ਲੋਕਾਂ ਦੀ ਬੈਠਕ ਹੋਣੀ ਚਾਹੀਦੀ ਦੋ ਤਿੰਨ ਦਿਨ ਦੀ, ਉਹਦੇ ਤੇ ਡਿਸਾਈਡ ਕਰਕੇ ਇਹ ਇਹਦਾ ਮਾਪਦੰਡ ਹੈ ਜਿਹੜਾ ਤੈਅ ਹੋਏ ਵੀ ਪਤਾ ਲੱਗ ਸਕੇ ਕਿੱਥੇ ਇਹ ਕਾਨੂੰਨ ਲੱਗੇ ਆ, ਕਿੱਥੇ ਨਹੀਂ ਲੱਗੇ।
ਹਿੰਦੂ ਧਰਮ ਲਈ ਸਭ ਤੋਂ ਜ਼ਿਆਦਾ ਦੁਚਿੱਤੀ ਚ ਹੋਊਗਾ ਕਿ ਸਾਡਾ ਕਿਹੜਾ ਕਿਹੜਾ ਗ੍ਰੰਥ ਇਸ ਕਾਨੂੰਨ ਚ ਆਊਗਾ, ਜਾਂ ਜਿੰਨੇ ਧਾਰਮਿਕ ਪੁਸਤਕਾਂ ਲਾ ਲਓ, ਕਿਤਾਬਾਂ ਲਾ ਲਓ ਜਾਂ ਸਮੱਗਰੀ ਲਾ ਲਓ, ਆਊਗੀ ਜਾਂ ਨਹੀਂ ਆਊਗੀ?
ਦੇਖੋ, ਇਹ ਬਹੁਤ ਸੋਚ ਸਮਝ ਕੇ ਫੈਸਲਾ ਕਰਨ ਵਾਲੀ ਗੱਲ ਹੈ। ਵੈਸੇ ਤਾਂ ਚਲੋ ਜਿਹੜੇ ਚਾਰ ਵੱਡੇ ਗ੍ਰੰਥ ਆ ਸਾਡੇ, ਉਹ ਤਾਂ ਆਣੇ ਚਾਹੀਦੇ ਆ, ਚਾਰੇ ਵੇਦ ਆ ਗਏ, ਰਮਾਇਣ ਜੀ ਆ ਗਏ ਤੇ ਗੀਤਾ ਜੀ ਆ ਗਈ, ਹੈਨਾ। ਪਰ ਜਿਹੜੀ ਕਿਸੇ ਨੇ ਬੇਅਦਬੀ ਕਰਨੀ ਹੈ, ਜੇ ਛੋਟੀਆਂ ਬੇਅਦਬੀਆਂ ਦੀ ਗੱਲ ਕਰਾਂਗੇ ਜਾਂ ਆਪਾਂ ਥੱਲੜੇ ਜਿਹੜੇ ਕਥਾ ਵਾਲੀਆਂ ਕਥਾ ਬੁੱਕ ਨੇ ਉਹਨਾਂ ਦੀ ਗੱਲ ਕਰਾਂਗੇ, ਤਾਂ ਉਹ ਮੈਨੂੰ ਨਹੀਂ ਲੱਗਦਾ ਵੀ ਕੋਈ ਬੇਅਦਬੀ ਕਰਦਾ। ਮੈਨੂੰ ਇਹ ਲੱਗਦਾ ਵੀ ਜਿਹੜਾ ਬੰਦਾ ਉਹਨੂੰ ਘਰ ਚ ਲਿਆਂਦਾ ਪੂਜਾ ਦੇ ਸਮਾਨ ਨੂੰ, ਸਭ ਤੋਂ ਪਹਿਲਾਂ ਉਹ ਖੁਦ ਬੇਅਦਬੀ ਕਰਦਾ। ਕਿਉਂਕਿ ਤੁਸੀਂ ਦੇਖੋ ਕਿੰਨੇ ਸੂਇਆਂ ਦੇ ਕੰਢੇ ਤੇ, ਕਿੰਨੇ ਘੱਗਰ ਦੇ ਕੰਢੇ ਤੇ, ਕਿੰਨੀਆਂ ਨਹਿਰਾਂ ਦੇ ਕੰਢੇ ਤੇ ਜਿਹੜੀ ਪੂਜਾ ਦੀ ਸਮੱਗਰੀ ਹੈ ਉਹਦੇ ਵਿੱਚ ਫੋਟੋਆਂ ਵੀ ਹੋਣਗੀਆਂ, ਉਹਦੇ ਵਿੱਚ ਹਨੂੰਮਾਨ ਚਾਲੀਸੇ ਦਾ ਪੁਰਾਣਾ ਸਰੂਪ ਵੀ ਹੋਏਗਾ, ਉਹਦੇ ਵਿੱਚ ਕਿਸੇ ਨਾ ਕਿਸੇ ਕਥਾ ਦਾ ਸਰੂਪ ਵੀ ਹੋਏਗਾ, ਤੇ ਲੋਕ ਉੱਥੇ ਛੱਡ ਕੇ ਸੁੱਟ ਕੇ ਚਲੇ ਜਾਂਦੇ ਆ। ਤੇ ਜੇ ਕਿਤੇ ਇਹ ਕਾਨੂੰਨ ਇੰਨੇ ਇਸ ਆਮ ਘਰਾਂ ਦੇ ਸਮਾਨ ਤੇ ਆਮ ਰੋਜ਼ ਦੀ ਸਮੱਗਰੀ ਤੇ ਲਾਗੂ ਹੋ ਗਿਆ, ਤਾਂ ਫਿਰ ਮੈਨੂੰ ਲੱਗਦਾ ਵੀ police ਇਸੇ ਕੰਮ ਤੇ ਰਹੇਗੀ, police ਹੋਰ ਕੋਈ ਕੰਮ ਨਹੀਂ ਕਰ ਸਕਦੀ।
ਪਰ ਤੁਸੀਂ ਕਿਹਾ ਕਿ ਸਾਧੂ ਪਿੰਡਾਂ ਦੇ ਵਿੱਚ ਆਉਂਦੇ ਸੀਗੇ, ਕੀਰਤਨ ਕਰਦੇ ਸੀ, ਪਰ ਅੱਜ ਦੇ ਹੁਣ ਲੋਕ ਬੜੇ ਦੋ ਚਿੱਤੀ ਚ ਆ, ਉਹ ਕਹਿੰਦੇ ਸਾਧੂ ਹੋ ਹੀ ਬਹੁਤ ਗਏ, ਡੇਰੇ ਹੋ ਹੀ ਬਹੁਤ ਗਏ, ਉਹ ਕਿਵੇਂ ਆਇਡੈਂਟੀਫਾਈ ਕਰਨਗੇ ਅਸਲੀ ਕਿਹੜਾ ਨਕਲੀ ਕਿਹੜਾ?
ਹਾਂ, ਇਹ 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 ਵੀ ਗੱਲ ਬਹੁਤ ਜ਼ਰੂਰੀ ਹੈ ਨਾ। ਜਿਹੜੇ ਇੱਕ ਡੇਰਾਵਾਦ ਹੈ ਉਹ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਵਧਿਆ, ਉਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਚਾਹੇ ਉਹ ਮਾਲਵੇ ਦੀ ਧਰਤੀ ਤੇ, ਦੁਆਬੇ ਦੀ। ਮਾਝੇ ਨੇ ਕਿਤੇ ਨਾ ਕਿਤੇ ਕੰਟਰੋਲ ਰੱਖਿਆ, ਪਰ ਹੁਣ ਮਾਝਾ ਉਹ ਵੱਡੀ ਲਪੇਟ 'ਚ ਆ ਗਿਆ ਸਾਡੇ ਤੋਂ ਬਾਅਦ 'ਚ। ਮਾਝਾ ਧਰਮ ਪਰਿਵਰਤਨ ਦੇ ਵਿੱਚ ਸਾਨੂੰ ਦੁਆਬੇ ਨੂੰ ਤੇ ਮਾਲਵੇ ਨੂੰ ਕਈ ਗੁਣਾ ਅੱਗੇ ਲੰਘ ਗਿਆ। ਉਹ ਉਹ ਵੀ ਕਿਤੇ ਨਾ ਕਿਤੇ ਡੇਰਾਵਾਦ ਹੀ ਹੈ, ਜਿਹੜਾ ਅੱਜ ਜਿਹਦੇ ਵਿੱਚ ਮਾਝੇ ਦੇ ਵਿੱਚ ਜਿਹੜੀ ਲਹਿਰ ਚੱਲੀ ਹੈ ਧਰਮ ਪਰਿਵਰਤਨ ਦੀ, ਉਹ ਡੇਰਾਵਾਦ ਵਰਗੀ ਹੈ। ਜੇ ਅਸੀਂ ਲੋਕ ਆਪਣੇ ਆਪਣੇ ਧਰਮਾਂ ਦੇ ਪ੍ਰਤੱਖਤਾ ਨਾਲ ਪਹਿਰਾ ਦਿੰਦੇ ਤਾਂ ਮੈਨੂੰ ਨਹੀਂ ਲੱਗਦਾ ਵੀ ਡੇਰਾਵਾਦ ਵੱਧ ਸਕਦਾ ਸੀ ਜਾਂ ਪ੍ਰਾਈਵੇਟ ਸਾਧੂ ਵੱਧ ਸਕਦੇ ਸੀ। ਇੱਕ ਜਿਹੜੀ ਸਮੱਸਿਆ ਸਭ ਤੋਂ ਵੱਡੀ ਹੈ, ਅਜੇ ਤੱਕ ਉਹ ਕਿਸੇ ਨੂੰ ਨਹੀਂ ਦਿਖ ਰਹੀ, ਜਿਹੜਾ ਮੋਬਾਈਲ ਹੈ, ਇਹ ਸਭ ਤੋਂ ਵੱਡੀ ਸਮੱਸਿਆ ਸਾਡੀ ਜਨਰੇਸ਼ਨ ਲਈ, ਬੱਚਿਆਂ ਲਈ। ਦੇਖੋ, ਜਿੱਥੇ ਵਿਗਿਆਨਿਕ ਇਹਨੂੰ ਮਾੜਾ ਗੱਲ ਕਹਿੰਦੇ ਆ, ਇਹਦੇ ਚੋਂ ਜਿਹੜੀਆਂ ਉਹ ਨਿਕਲਦੀਆਂ ਉਹਨਾਂ ਦਾ ਮਾੜਾ ਅਸਰ ਹੈ, ਉਹ ਗੱਲਾਂ ਹੈਗੀਆਂ, ਉਹ ਤਾਂ ਮੰਨਣ ਯੋਗ ਹੀ ਨੇ, ਵਿਗਿਆਨਿਕ ਰਿਸਰਚ ਕਰਨ ਤੋਂ ਬਾਅਦ ਆਉਂਦੇ ਆ। ਪਰ ਇੱਕ ਗੱਲ ਮੰਨਦੇ ਆ, ਸਮੇਂ ਦੀ ਬਰਬਾਦੀ, ਅਸ਼ਲੀਲਤਾ ਵਾਲੇ ਪਾਸੇ ਵਾਧਾ, ਮਾਂ-ਬਾਪ ਨਾਲ ਪਿਆਰ ਦੀ ਘਾਟ, ਦੋਸਤੀ ਸਮਾਪਤ, ਠੀਕ ਹੈ, ਤੇ ਸਕੂਲ 'ਚ ਜਿਹੜੀ ਪੜ੍ਹਾਈ ਹੈ ਉਹ ਵੱਡਾ ਡੈਮੇਜ। ਇਹ ਜਿਹੜੀਆਂ ਪੰਜੇ ਗੱਲਾਂ ਨੇ, ਇਹ ਪੰਜੇ ਇੱਕ ਮੋਬਾਈਲ ਹੈ ਜਿਹੜਾ ਉਹ ਗਿਫਟ ਕਰ ਰਿਹਾ। ਉਹਨਾਂ ਨੇ ਤੁਹਾਡੀ ਪੀੜ੍ਹੀ ਨੂੰ ਸਮਾਪਤ ਕਰਨ ਲਈ, ਤੁਹਾਡੇ ਧਰਮ ਨੂੰ ਸਮਾਪਤ ਕਰਨ ਲਈ, ਰਿਲੀਜਨ ਨੂੰ ਸਮਾਪਤ ਕਰਨ ਵਾਸਤੇ ਇੱਕ ਜਿਹੜਾ ਯੰਤਰ ਦਿੱਤਾ, ਇਹ ਮੈਨੂੰ ਲੱਗਦਾ ਵੀ ਜਿਹੜੀਆਂ ਏਜੰਸੀਆਂ ਸਾਨੂੰ ਸਮਾਪਤ ਕਰਨਾ ਚਾਹੁੰਦੀਆਂ ਸੀ, ਉਹਨਾਂ ਨੇ ਸੱਤਰ ਪਚੱਤਰ ਸਾਲਾਂ ਤੋਂ ਤਾਂ ਆਜ਼ਾਦੀ ਤੋਂ ਬਾਅਦ ਲਗਾਤਾਰ ਇਸ ਗੱਲ ਤੇ ਸੀ ਵੀ ਪੰਜਾਬ ਦਾ ਕਿਵੇਂ ਨੁਕਸਾਨ ਕੀਤਾ ਜਾ ਸਕੇ, ਪੰਜਾਬ ਨੂੰ ਕਿਵੇਂ ਅਪਾਹਜ ਕਰ ਦਿੱਤਾ ਜਾਏ, ਪੰਜਾਬ ਨੂੰ ਕਿਵੇਂ ਖਤਮ ਕਰ ਦਿੱਤਾ ਜਾਏ, ਪਰ ਉਹ ਨਹੀਂ ਹੋਇਆ। ਪਰ ਇਸ ਯੰਤਰ ਨੇ ਮੈਨੂੰ ਲੱਗਦਾ ਵੀ ਉਹਨਾਂ ਦੇ ਸਾਰੇ ਜਿਹੜੇ ਸੁਪਨੇ ਸੀ ਉਹਨਾਂ ਨੂੰ ਸਾਕਾਰ ਕਰਨ ਵਾਲੇ ਪਾਸੇ ਲੈ ਕੇ ਜਾ ਰਿਹਾ।
ਤੇ ਅਸੀਂ ਮੇਰੀ ਨਿੱਜੀ ਉਹ ਮੰਨਣਾ ਹੈ, ਰਾਏ ਹੈ ਵੀ ਜਿੰਨੇ ਲੋਕ ਹੁਣ ਧਰਤੀ ਤੇ ਨਿਵਾਸ ਕਰ ਰਹੇ ਆ, ਧਰਤੀ ਤੇ ਹੈਗੇ ਆ, ਜਿਉਂਦੇ ਆ, ਸਾਨੂੰ ਚਾਹੀਦਾ ਵੀ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਅਸੀਂ ਆਪੋ ਆਪਣੇ ਧਰਮਾਂ ਨਾਲ ਜੁੜੀਏ, ਬਾਬਿਆਂ ਨੂੰ ਛੱਡ ਦਈਏ। ਜਿਹੜੇ ਸਿੱਖ ਧਰਮ ਲੋਕ ਰਿਲੇਟਡ ਨੇ ਸਿੱਖ ਧਰਮ ਨਾਲ, ਉਹ ਆਪਣੇ ਆਪਣੇ ਬੱਚਿਆਂ ਲਈ ਗੁਰਦੁਆਰਾ ਸਾਹਿਬ ਜਾਣ। ਜਿਹੜੇ ਸਨਾਤਨ ਨਾਲ ਰਿਲੇਟਡ ਨੇ, ਉਹ ਆਪਣੇ ਮੰਦਿਰਾਂ 'ਚ ਜਾਣ। ਅਸੀਂ ਵਿਦੇਸ਼ੀ ਧਰਮਾਂ ਤੋਂ ਧਰਮ ਪਰਿਵਰਤਨ ਤੋਂ ਗੁਰੇਜ਼ ਕਰੀਏ ਤੇ ਜੇ ਅਜਿਹੇ ਫੈਸਲੇ ਹੋਣ, ਜਿਵੇਂ ਦੇ ਫੈਸਲਾ ਹੋਇਆ ਵੀ ਬੇਅਦਬੀਆਂ ਤੇ ਕਿਤੇ ਵਿਰਾਮ ਲੱਗੇਗਾ, ਤੇ ਅਜਿਹੇ ਫੈਸਲਿਆਂ ਦਾ ਪੂਰੀ ਸਟੇਟ ਨੂੰ ਸਵਾਗਤ ਵੀ ਕਰਨਾ ਚਾਹੀਦਾ, ਨਿਯਮਾਵਲੀ ਵੀ ਬਣਨੀ ਚਾਹੀਦੀ ਹੈ। ਤੇ ਵਿਦੇਸ਼ੀ ਧਰਮਾਂ ਤੋਂ ਆਪਣੇ ਆਪ ਨੂੰ ਕਿਤੇ ਬਚਾ ਰੱਖ ਕੇ, ਆਪਣੇ ਧਰਮਾਂ 'ਚ ਵਿਸ਼ਵਾਸ ਕਰਕੇ, ਪ੍ਰਾਈਵੇਟ ਬਾਬਿਆਂ ਤੋਂ ਬਚ ਕੇ, ਕਿਉਂਕਿ ਜਿਹੜੀ ਬਾਬਾ ਐਸੋਸੀਏਸ਼ਨ ਹੈ ਵੀ ਬੜੀ ਖਤਰਨਾਕ ਹੁੰਦੀ ਹੈ। ਕਦੀ ਕਿਸੇ ਨੇ ਸਿਰ ਘੁਮਾਤਾ, ਕਦੀ ਕਿਸੇ 'ਚ ਦੇਵੀ ਆ ਗਈ, ਕਦੀ ਕਿਸੇ 'ਚ ਪੀਰ ਆ ਗਿਆ, ਕਦੀ ਕਿਸੇ 'ਚ ਫਕੀਰ ਆ ਗਿਆ। ਇਹ ਕੰਮ ਹੈ ਜਿਹੜੇ ਇਹ ਵੀ ਕਿਤੇ ਨਾ ਕਿਤੇ ਸਾਨੂੰ ਲੈ ਡੁੱਬਣਗੇ। ਆਪਣੇ ਆਪਣੇ ਇਸ਼ਟ ਤੇ ਵਿਸ਼ਵਾਸ ਰੱਖਣਾ ਚਾਹੀਦਾ, ਆਪਣੇ ਧਰਮ 'ਚ ਪੱਕੇ ਰਹਿਣਾ ਚਾਹੀਦਾ। ਫਾਲਤੂ ਦੀਆਂ ਗੱਲਾਂ ਬਾਤਾਂ ਛੱਡ ਕੇ ਨਾ ਕਿਸੇ 'ਚ ਕੋਈ ਮਾਤਾ ਆਉਂਦੀ ਹੈ, ਨਾ ਕਿਸੇ 'ਚ ਕੋਈ ਪੀਰ ਫਕੀਰ ਆਉਂਦਾ, ਨਾ ਕਿਸੇ 'ਚ ਕੋਈ ਤਾਕਤ ਆਉਂਦੀ ਹੈ, ਨਾ ਹੀ ਕੋਈ ਇਨਸਾਨ ਇਸ ਚੀਜ਼ਾਂ ਨੂੰ ਝੱਲ ਸਕਦਾ। ਇਹ ਸਿਰਫ ਦੇਖਾ ਦਿਖਾਈ ਇੱਕ ਮਿਸ਼ਨ ਹੈ ਜਿਹੜਾ ਚੱਲ ਰਿਹਾ ਤੇ ਆਮ ਲੋਕਾਂ ਦੀਆਂ ਜੇਬਾਂ ਤੇ ਜਿਹੜਾ ਡਾਕਾ ਉਹ ਮਾਰਿਆ ਜਾ ਰਿਹਾ।
ਤੁਹਾਨੂੰ ਕੀ ਲੱਗਦਾ, ਜਿਵੇਂ ਅੱਜ ਧਾਰਮਿਕ ਗ੍ਰੰਥਾਂ ਦੇ ਉੱਤੇ ਕਾਨੂੰਨ ਬਣਿਆ, ਕੀ ਧਰਮ ਪਰਿਵਰਤਨ ਤੇ ਵੀ ਕਾਨੂੰਨ ਬਣਨਾ ਚਾਹੀਦਾ ਸਖਤ?
ਧਰਮ ਪਰਿਵਰਤਨ ਦੇ ਪਹਿਲਾਂ ਵੀ ਕਾਨੂੰਨ ਹੈਗਾ, ਪਰ ਲਾਗੂ ਨਹੀਂ ਹੋਣ ਦਿੰਦੇ।
ਹੂੰ ਕੌਣ ਨਹੀਂ ਲਾਗੂ ਹੋਣ ਦਿੰਦੇ?
ਜਿਹੜੀਆਂ ਦੇਸ਼ ਦੇ ਵਿੱਚ ਤਾਕਤਾਂ ਰਾਜ ਕਰਦੀਆਂ, ਉਹ ਨਹੀਂ ਲਾਗੂ ਹੋਣ ਦਿੰਦੀਆਂ। ਉਹ ਹਮੇਸ਼ਾ ਜਿਹੜੀ ਪਾਰਟੀ ਤਾਕਤ 'ਚ ਆ ਜਾਂਦੀ ਹੈ, ਜਿਹੜੀ ਪਾਰਟੀ ਨੂੰ ਜਿਹੜੇ ਲੋਕਾਂ ਦੀ ਹਮਾਇਤ ਹੁੰਦੀ ਹੈ, ਉਹ ਉਹਨਾਂ ਨੂੰ ਹਵਾ ਦਿੰਦੇ ਆ। ਕੋਲਿਆਂ ਵਾਲੀ ਅੰਗੀਠੀ ਦੇਖੀ ਹੈ ਬਲਦੀ ਕਦੀ ਪਿੰਡਾਂ 'ਚ? ਤੁਸੀਂ ਉਸ ਉਮਰ 'ਚੋਂ ਨਿਕਲ ਕੇ ਆਏ ਹੋ, ਮੈਨੂੰ ਲੱਗਦਾ ਤੁਸੀਂ ਦੇਖੀ ਹੋਣੀ, ਜਦੋਂ ਮਾਈਆਂ ਭਖਾਉਂਦੀਆਂ ਹੁੰਦੀਆਂ ਸੀ, ਉਹ ਓਨਾ ਚਿਰ ਅੱਗ ਨਹੀਂ ਸੀ ਫੜਦੀ ਜਿੰਨਾ ਚਿਰ ਉਹਨੂੰ ਥੱਲੇ ਹਵਾ ਨਾ ਦਿੱਤੀ ਜਾਏ। ਤੇ ਉਹੀ ਪ੍ਰਕਾਰ ਦੀ ਗੱਲ ਇੱਥੇ ਢੁੱਕਦੀ ਹੈ ਵੀ ਜਦੋਂ ਸੈਂਟਰ ਸਰਕਾਰ ਕਿਸੇ ਐਸੀ ਏਜੰਸੀ ਨੂੰ ਹਵਾ ਨਾ ਦੇ ਤੇ ਉਹ ਓਨਾ ਚਿਰ ਕਿਸੇ ਸਟੇਟ 'ਚ ਜਿਹੜਾ ਧਰਮ ਪਰਿਵਰਤਨ ਆ ਉਹ ਨਹੀਂ ਹੁੰਦਾ।
ਨਹੀਂ, ਇਹਨੂੰ ਫਿਰ ਤੁਸੀਂ ਧਰਮ ਗੁਰੂਆਂ ਦਾ ਫੇਲੀਅਰ ਨਹੀਂ ਮੰਨਦੇ?
ਬਿਲਕੁਲ ਮੰਨਦਾ, ਬਿਲਕੁਲ ਮੰਨਦਾ ਵੀ ਜੇ ਸਾਡੇ ਜਿਹੜੇ ਧਰਮ ਗੁਰੂ ਨੇ ਵੱਖ-ਵੱਖ ਧਰਮਾਂ 'ਚ ਵੱਡੀਆਂ ਵੱਡੀਆਂ ਕਥਾਵਾਂ ਟੀਵੀਆਂ ਤੇ ਆ ਕੇ ਕਰ ਰਹੇ ਨੇ, ਵੱਡੇ ਵੱਡੇ ਨਾਅਰੇ ਮਾਰਦੇ ਨੇ, ਵੱਡਾ ਕੰਮ ਕਰਦੇ ਨੇ, ਉਹ ਆਪਣੇ ਲੋਕਾਂ ਨੂੰ ਧਰਮ ਨਾਲ ਜੋੜਨ ਤੇ ਕਿਤੇ ਨਾ ਕਿਤੇ ਅਸਫਲ ਰਹੇ ਨੇ। ਇਸ ਕਰਕੇ ਜਿਹੜੇ ਵਿਦੇਸ਼ੀ ਲੋਕ ਸੀ ਉਹਨਾਂ ਨੇ ਸੰਨ ਲਾਈ ਤੇ ਉਹ ਰਸਤਾ ਬਣਾ ਕੇ ਸਾਡੇ ਤੇ ਜਿਹੜਾ ਹਮਲਾ ਸਾਡੇ ਧਰਮ ਤੇ ਕੀਤਾ।
ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ, ਜਿਹਦਾ ਕੁਰਬਾਨੀਆਂ ਭਰਿਆ ਇਤਿਹਾਸ ਨੂੰ ਪੂਰੀ ਦੁਨੀਆ ਦੇ ਵਿੱਚ ਕਿਹਾ ਜਾਂਦਾ ਕਿ ਅਜਿਹਾ ਇਤਿਹਾਸ ਪੰਜਾਬ ਦਾ ਹੈ, ਅਜਿਹਾ ਇਤਿਹਾਸ ਦੁਨੀਆ ਤੇ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ। ਪਰ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਸੀ ਕਿ ਸਾਡੇ ਪਵਿੱਤਰ ਪੰਜਾਬ ਦੀ ਪਵਿੱਤਰ ਧਰਤੀ ਦੇ ਉੱਤੇ ਵੱਖ-ਵੱਖ ਧਰਮ ਗ੍ਰੰਥਾਂ ਦਾ, ਭਾਵੇਂ ਉਹ ਸਿੱਖ ਧਰਮ ਦੇ ਹੋਣ, ਹਿੰਦੂ ਧਰਮ ਦੇ ਹੋਣ, ਮੁਸਲਿਮ ਧਰਮ ਦੇ ਹੋਣ ਜਾਂ ਈਸਾਈ ਧਰਮ ਦੇ ਹੋਣ, ਉਹਨਾਂ ਦੀ ਬੇਅਦਬੀ ਹੋਈ ਸੀ। ਪਰ ਅੱਜ ਵਿਧਾਨ ਸਭਾ ਦੇ ਵਿੱਚ ਇੱਕ ਕਾਨੂੰਨ ਲਿਆਂਦਾ ਗਿਆ ਸੀਗਾ ਜਿਹੜਾ ਜਿਹਦੇ ਤੇ ਕਿ ਜਿਹੜਾ ਵੀ ਕੋਈ ਬੇਅਦਬੀ ਕਰੂਗਾ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਸ ਲਈ ਇੱਕ ਸਖਤ ਕਾਨੂੰਨ ਬਣਨਾ ਚਾਹੀਦਾ ਹੈ। ਇਸ ਮਾਮਲੇ ਦੇ ਉੱਤੇ ਮੇਰੇ ਨਾਲ ਗੱਲਬਾਤ ਕਰਨ ਲਈ ਮਹਾਮੰਡਲੇਸ਼ਵਰ ਬ੍ਰਹਮਾਨੰਦ ਗਿਰੀ ਜੀ ਨੇ। ਗੱਲਬਾਤ ਕਰਦੇ ਹਾਂ ਕਿ ਇਸ ਜਿਹੜਾ ਕਾਨੂੰਨ ਹੈ ਉਹਨੂੰ ਕਿਵੇਂ ਦੇਖਦੇ ਆ। ਸਰ, ਸਵਾਗਤ ਹੈ ਤੁਹਾਡਾ।
ਜੈ ਮਾਈ, ਜੈ ਮਹਾਕਾਲ ਜੀ।
ਅੱਜ ਜਿਹੜਾ ਵਿਧਾਨ ਸਭਾ ਦੇ ਵਿੱਚ ਕਾਨੂੰਨ ਲੈ ਕੇ ਆਂਦਾ ਹੈ, ਇਹਨੂੰ ਪਹਿਲਾਂ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਿਹੜਾ ਕਾਨੂੰਨ ਹੈ ਇਹਦੀ ਮੈਨੂੰ ਲੱਗਦਾ ਵੀ ਅੱਜ ਤੋਂ ਦਸ ਸਾਲ ਪਹਿਲਾਂ ਜ਼ਰੂਰਤ ਸੀ, ਕਿਉਂਕਿ ਇਸ ਕਾਨੂੰਨ ਤੇ ਬੇਅਦਬੀਆਂ ਦੇ ਨਾਂ ਤੇ ਪੰਜਾਬ ਦੇ ਵਿੱਚ ਤਿੰਨ ਸਰਕਾਰਾਂ ਦਾ ਫੇਰ ਬਦਲ ਹੋ ਚੁੱਕਾ ਤੇ ਲੰਬਾ ਅਰਸਾ ਹੁੰਦਾ ਤਿੰਨ ਸਰਕਾਰਾਂ ਆਪਣਾ ਸਮਾਂ ਗੁਜ਼ਰ ਬਸਰ ਕਰਕੇ ਤੇ ਲੋਕਾਂ ਨੂੰ ਇੱਕ ਲਾਰੇ ਰਾਹੀਂ ਲੰਘਾ ਗਈਆਂ। ਜੇ ਅੱਜ ਸਰਕਾਰ ਨੇ ਇਹ ਮਤਾ ਲਿਆਂਦਾ ਵਿਧਾਨ ਸਭਾ 'ਚ, ਵੈਸੇ ਤਾਂ ਨੈਸ਼ਨਲ ਲੈਵਲ ਦਾ ਮਤਾ ਹੋਣਾ ਚਾਹੀਦਾ, ਨੈਸ਼ਨਲ ਲੈਵਲ ਤੇ ਗੱਲ ਹੋਣੀ ਚਾਹੀਦੀ ਸੀ, ਪਰ ਸਰਕਾਰਾਂ ਨੇ ਹਮੇਸ਼ਾ ਜਿਹੜਾ ਪੰਜਾਬ ਹੈ ਐਮਰਜੈਂਸੀ ਤੋਂ ਬਾਅਦ ਅਜਿਹੇ ਕਈ ਵਿਧਾਨ ਸਭਾ ਦੇ ਵਿੱਚ ਫੈਸਲੇ ਲਏ ਆ ਜਿਹੜੇ ਦੂਜੀਆਂ ਸਟੇਟਾਂ ਵਾਸਤੇ ਚਾਨਣ ਮਨਾਰਾ ਸਾਬਤ ਹੋਏ ਆ। ਉਹਨਾਂ ਦੇ ਵਿੱਚੋਂ ਮੈਂ ਮੰਨਦਾ ਵੀ ਇੱਕ ਇਹ ਵੀ ਫੈਸਲਾ ਜਿਹੜਾ ਸਮੁੱਚਾ ਭਾਰਤ ਹੈ, ਜਿਹੜਾ ਵੱਖ-ਵੱਖ ਸਟੇਟਾਂ ਨੇ ਉਹ ਸਾਡੇ ਇਸ ਮਤੇ ਤੇ ਪਹਿਰਾ ਦੇ ਕੇ ਸਟੇਟਾਂ 'ਚ ਆਪਣੇ ਪੱਧਰ ਤੇ ਜਿਹੜੇ ਕਾਨੂੰਨ ਹੈ ਉਹ ਸੁਰਜੀਤ ਕਰਨਗੀਆਂ। ਪਰ ਇਸ ਕਾਨੂੰਨ ਦੇ ਨਾਲ ਨਾਲ ਇੱਕ ਜਿਹੜੀ ਗੱਲ ਸੋਚਣ ਤੇ ਸਮਝਣ ਵਾਲੀ ਹੈ, ਅਜੇ ਤਿੰਨ ਚਾਰ ਕਾਨੂੰਨ ਹੈ ਜਿਹੜੇ ਉਹ ਸਖਤੀ ਨਾਲ ਲਾਗੂ ਹੋਏ ਆ ਭਾਰਤ 'ਚ, ਤੇ ਵਿਸ਼ੇਸ਼ ਹੀ ਅੱਗੇ ਦਾ ਜਿਹੜੇ ਉਹਨਾਂ ਦਾ ਜਿਹੜਾ ਮੰਨਣਾ ਵੀ ਉਹ ਕਾਨੂੰਨਾਂ ਦੀ ਜਿਹੜੀ ਦੁਰਵਰਤੋਂ ਆ ਉਹ ਵੀ ਰੱਜ ਕੇ ਹੋਈ ਹੈ। ਤੇ ਜੇ ਆਪਾਂ ਉਸ ਕਾਨੂੰਨਾਂ ਦੇ ਹਿਸਾਬ ਨਾਲ ਇਸ ਕਾਨੂੰਨ ਨੂੰ ਦੇਖੀਏ, ਇਸ ਕਾਨੂੰਨ ਦੀ ਜ਼ਰੂਰਤ ਜਿੱਥੇ ਹੈਗੀ ਹੈ ਉਹਦੇ ਨਾਲ ਨਾਲ ਇਹਦੇ ਵਾਸਤੇ ਇੱਕ ਸੰਜੀਦਾ ਜਿਹੜੇ ਲੋਕ ਆ ਉਹਨਾਂ ਦੀ ਸੋਚ ਤੇ ਕਿਤੇ ਨਾ ਕਿਤੇ ਇਕੱਤਰ ਕਰਕੇ ਇਹਦੇ ਵਾਸਤੇ ਇੱਕ ਨਿਯਮਾਵਲੀ ਤੈਅ ਕਰਨੀ ਵੀ ਬਹੁਤ ਜ਼ਰੂਰੀ ਹੈ ਨਾਲ ਵੀ ਇਸ ਕਾਨੂੰਨ ਇਹ ਕਾਨੂੰਨ ਕਿਹਦੇ ਕਿਹਦੇ ਤੇ ਲਾਗੂ ਹੋਏਗਾ, ਕਿਹੜੇ ਲੋਕਾਂ ਦੋਸ਼ੀਆਂ ਤੇ ਲੱਗੇਗਾ, ਤਾਂ ਜੋ ਰਾਜਨੀਤੀ ਵਾਲੇ ਲੋਕ ਖਾਸ ਕਰਕੇ ਇਸ ਕਾਨੂੰਨ ਦੀ ਦੁਰਵਰਤੋਂ ਕਰਕੇ ਆਪਣੇ ਵਿਰੋਧੀਆਂ ਤੇ ਕਿਸੇ ਨਾ ਕਿਸੇ ਪ੍ਰਕਾਰ ਦਾ ਜਿਹੜਾ ਉਹ ਟਾਰਗੇਟ ਆ ਉਹ ਨਾ ਕਰ ਪਾਣ, ਕਿਉਂਕਿ ਪੰਜਾਬ ਹਮੇਸ਼ਾ ਕਾਨੂੰਨ ਦੀ ਦੁਰਵਰਤੋਂ ਦਾ ਮੁੱਖ ਕੇਂਦਰ ਰਿਹਾ। ਭਾਰਤ 'ਚ ਜਿੰਨੇ ਸੂਬੇ ਆ ਉਹਨਾਂ ਦੇ ਵਿੱਚੋਂ ਜਿਹੜਾ ਪੰਜਾਬ ਹੈ ਇਹ ਦੁਰਵਰਤੋਂ ਦਾ, ਕਾਨੂੰਨ ਦੀ ਦੁਰਵਰਤੋਂ ਦਾ ਮੁੱਖ ਕੇਂਦਰ ਹਮੇਸ਼ਾ ਰਿਹਾ, ਚਾਹੇ ਉਹ ਯੂਆਪਾ ਹੋਵੇ, ਚਾਹੇ ਕੋਈ ਹੋਰ ਹੋਵੇ, ਚਾਹੇ ਟਾਂਡਾ ਹੋਵੇ। ਹਮੇਸ਼ਾ ਜਿਹੜੇ ਵੱਡੇ ਕਾਨੂੰਨ ਇੱਥੇ ਆਏ ਆ, ਬਹੁਤ ਤਰ੍ਹਾਂ ਦੇ ਕਾਨੂੰਨ ਆ ਜਿਹੜਿਆਂ ਦੇ ਆਪਾਂ ਗੱਲ ਕਰ ਸਕਦੇ ਹਾਂ, ਚਾਹੇ ਉਹ ਭੈਣਾਂ ਵਾਸਤੇ ਕਾਨੂੰਨ ਲੈ ਕੇ ਆਉਂਦਾ, ਚਾਹੇ ਉਹ ਕਿਸੇ ਜਾਤੀ ਵਿਸ਼ੇਸ਼ ਵਾਸਤੇ ਕਾਨੂੰਨ ਲੈ ਕੇ ਆਏ, ਚਾਹੇ ਉਹ ਤਿੰਨ ਚਾਰ ਤਰ੍ਹਾਂ ਦੇ ਜਿਹੜੇ ਵੱਡੇ ਕਾਨੂੰਨ ਸੀ ਜਿਹੜੇ ਆਏ ਆ, ਤੇ ਉਹ ਕਾਨੂੰਨਾਂ ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ ਦੁਰਵਰਤੋਂ ਆ ਉਹ ਵੱਡੇ ਪੱਧਰ ਤੇ ਹੋਈ ਹੈ। ਤੇ ਇਹ ਜੇ ਕਾਨੂੰਨ ਲੈ ਕੇ ਆਉਣਾ ਤੇ ਇਹਦੇ ਨਾਲ ਜਿਹੜੀ ਇੱਕ ਨਿਯਮਾਵਲੀ ਲੈ ਕੇ ਆਉਣੀ ਬਹੁਤ ਜ਼ਰੂਰੀ ਹੈ, ਜਿਹਦੇ ਵਿੱਚ ਇਹ ਡਿਸਾਈਡ ਹੋ ਸਕੇ ਵੀ ਇਹ ਜਿਹੜੀ ਕਾਰਵਾਈ ਹੈ ਉਹ ਇਹਨਾਂ ਤੱਥਾਂ ਦੇ ਆਧਾਰ ਤੇ ਹੋਏਗੀ।
ਜਿਵੇਂ ਸਭ ਕਿਤੇ ਸਵਾਗਤ ਕੀਤਾ ਜਾ ਰਿਹਾ ਹੈ ਕਾਨੂੰਨ ਦਾ, ਜਿਹੜੇ ਸਾਰੇ ਧਰਮਾਂ ਦੇ ਲੋਕ ਸਵਾਗਤ ਕਰਦੇ ਆ, ਪਰ ਕੁਝ ਲੋਕ ਇਹ ਵੀ ਕਹਿ ਦਿੰਦੇ ਕਿ punjab sarkar ਕੋਲ ਤਾਂ ਇੰਨੀ ਪਾਵਰ ਹੀ ਨਹੀਂ, ਅਧਿਕਾਰ ਹੀ ਨਹੀਂਗਾ ਉਹਦਾ ਕਿ ਇਹ ਕਾਨੂੰਨ ਲੈ ਕੇ ਆ ਸਕਣ, ਇਹ ਅਧਿਕਾਰ ਕੇਂਦਰ ਸਰਕਾਰ ਦਾ।
ਨਹੀਂ, ਇਹੋ ਜਿਹੀ ਗੱਲ ਨਹੀਂ। ਦੇਖੋ, punjab sarkar ਕੋਈ ਵੀ ਸੂਬਾ ਸਰਕਾਰ ਹੈ, ਇਕੱਲੀ punjab sarkar ਦੀ ਗੱਲ ਨਹੀਂ ਕਰਦਾ, ਸੂਬਾ ਸਰਕਾਰ ਕੋਈ ਵੀ ਹੈ, ਉਹ ਨਿੱਜੀ ਇੱਕ ਤਾਕਤ ਰੱਖਦੀ ਹੈ ਵੀ ਜਿਹੜੇ ਅਹਿਮ ਮੁੱਦਾ ਬਣ ਜੇ, ਕੋਈ ਵੱਡੀ ਕੋਈ ਜਿਹੜੀ ਮੰਗ ਹੈ ਜਾਂ ਪ੍ਰਸਥਿਤੀ ਹੈ ਜਾਂ ਮਜਬੂਰੀ ਹੈ, ਉਹਨੂੰ ਨੱਥ ਪਾਉਣ ਵਾਸਤੇ ਹਰੇਕ ਸਰਕਾਰ ਹੈ ਜਿਹੜੀ ਉਹ ਆਪਣੇ ਪੱਧਰ ਤੇ ਕਾਨੂੰਨ ਬਣਾ ਸਕਦੀ ਹੈ। ਨਾਲੇ ਪੰਜਾਬ ਨੇ ਤਾਂ ਐਮਰਜੈਂਸੀ ਤੋਂ ਬਾਅਦ ਤਿੰਨ ਚਾਰ ਪੰਜ ਵਾਰੀ ਵਿਧਾਨ ਸਭਾ ਦੇ ਵਿੱਚ ਇਹ ਚੀਜ਼ਾਂ ਲੈ ਕੇ ਆਂਦੀਆਂ ਤੇ ਇੰਪਲੀਮੈਂਟ ਹੋਇਆ। ਉਸ ਤੋਂ ਬਾਅਦ ਜੁਡੀਸ਼ਰੀ ਦੇ ਵਿੱਚ ਉਹਨਾਂ ਨੂੰ ਰਿਕੋਗਨਾਈਜ਼ ਕੀਤਾ ਗਿਆ। ਚਾਹੇ ਉਹ ਤੁਸੀਂ ਦੇਖ ਲਓ ਪਾਣੀ ਵਾਲੇ ਮੁੱਦੇ ਦੇ ਉੱਤੇ ਉਹ ਪਿੱਛੇ ਕਾਂਗਰਸੀਆਂ ਨੇ ਉਹ ਕੀਤਾ ਹੋਵੇ, ਚਾਹੇ ਹੁਣ ਮੌਜੂਦਾ ਚੱਲਦੀ ਸਰਕਾਰ ਭਗਵੰਤ ਮਾਨ ਨੇ ਕੀਤਾ ਹੋਵੇ, ਚਾਹੇ ਉਸ ਤੋਂ ਪਹਿਲਾਂ ਜਿਹੜੇ ਖੇਤੀ ਕਾਨੂੰਨਾਂ ਦਾ ਵਿਰੋਧ ਹੈ ਉਹਦੇ ਮੁਤਲਕ ਜਿਹੜੇ ਵਿਧਾਨ ਸਭਾ ਦੇ ਮਤੇ, ਉਸ ਤੋਂ ਪਹਿਲਾਂ ਐਮਰਜੈਂਸੀ ਦੇ ਸਮੇਂ ਜਦੋਂ ਸੈਂਟਰ ਸਰਕਾਰ ਦੇ ਖਿਲਾਫ ਮਤਾ ਪਾਉਣ ਦੀ ਗੱਲ ਆਈ ਹੋਏ, ਉਸ ਸਮੇਂ ਦੇ ਜਿਹੜੇ ਮਤੇ ਆ, ਉਹ ਅੱਜ ਤੱਕ ਜਿਹੜਾ ਇਤਿਹਾਸ ਹੈ ਵਿਧਾਨ ਸਭਾ ਦਾ ਉਹ ਬੋਲਦਾ ਵੀ ਪੰਜਾਬ ਨੇ ਹਮੇਸ਼ਾ ਪਹਿਲ ਕੀਤੀ ਹੈ। ਤੇ ਇਸੇ ਤਰ੍ਹਾਂ ਇਸ ਮਤੇ ਦੀ ਪਹਿਲ ਕਰਕੇ ਜਿਹੜਾ ਉਹਦਾ ਸਵਾਗਤ ਕਰਨਾ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਪੰਜਾਬ ਦੇ ਵਿੱਚ ਹੀ ਜਿਹੜੀਆਂ ਬੇਅਦਬੀਆਂ ਉਹ ਪੂਰੇ ਦੇਸ਼ ਤੋਂ ਜਿਹੜੀਆਂ ਜ਼ਿਆਦਾ ਹੁੰਦੀਆਂ ਸੀ। ਨਾਲੇ ਧਾਰਮਿਕ ਧਰਤੀ ਹੈ, ਧਾਰਮਿਕ ਧਰਤੀ ਹੋਣ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ ਪਤਾ ਨਹੀਂ ਲੋਕਾਂ ਨੂੰ ਕੀ ਫਿਟਕ ਪਈ ਹੈ ਤੇ ਏਜੰਸੀਆਂ ਕੀ ਕਰਾਉਣਾ ਚਾਹੁੰਦੀਆਂ, ਜਿਨ੍ਹਾਂ ਦੇ ਇਸ਼ਾਰੇ ਤੇ ਇੱਥੇ ਬੇਅਦਬੀਆਂ ਐਡੇ ਵੱਡੇ ਪੱਧਰ ਤੇ ਹੋ ਰਹੀਆਂ ਸੀ।
ਜਿਹੜੇ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਕੋਈ ਵਿਸ਼ੇਸ਼ ਗ੍ਰੰਥ ਹੋਣੇ ਚਾਹੀਦੇ ਕਿ ਜਿੰਨੀ ਵੀ ਧਾਰਮਿਕ ਸਮੱਗਰੀ ਹੈ ਉਹ ਸਾਰੀ ਇਸ ਕਾਨੂੰਨ ਚ ਹੋਣੀ ਚਾਹੀਦੀ ਹੈ?
ਹਾਂ, ਇਹ ਇਹ ਜਿਹੜਾ ਤੁਹਾਡਾ ਸਵਾਲ ਹੈ ਬਹੁਤ ਹੈ ਨਾ ਉੱਚ ਪੱਧਰੀ ਸਵਾਲ ਹੈ, ਇਹ ਤੇ ਚਰਚਾ ਹੋਣੀ ਚਾਹੀਦੀ ਹੈ। ਜਿੱਥੇ ਵਿਧਾਨ ਸਭਾ ਦੇ ਵਿੱਚ ਹੁਣ ਇਸ ਗੱਲ ਦੀ ਚਰਚਾ ਹੋਈ ਹੈ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਜਿਹੜੀ ਸਟੇਟ ਦੀ ਸਰਕਾਰ ਚੱਲ ਰਹੀ ਹੈ, ਉਹਨਾਂ ਦੀ ਕੈਬਨਿਟ ਚੱਲ ਰਹੀ ਹੈ ਜਾਂ ਗਵਰਨਰ ਸਾਹਿਬ ਨੇ ਵੀ ਉਸੇ ਵਿਧਾਨ ਸਭਾ ਹਾਲ ਦੇ ਵਿੱਚ ਇੱਕ ਧਾਰਮਿਕ ਲੋਕਾਂ ਦਾ ਇਜਲਾਸ ਬੁਲਾਉਣਾ ਚਾਹੀਦਾ, ਤਾਂ ਜੋ ਉਸ ਵਿਧਾਨ ਸਭਾ ਦੇ ਵਿੱਚ ਬੈਠ ਕੇ ਚੀਜ਼ ਨਿਰਧਾਰਤ ਕਰ ਲਈ ਜਾਏ ਵੀ ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਸਨਾਤਨ ਦੀ ਜਿਹੜੀ ਹੋਂਦ ਹੈ, ਉਹ ਜਿਹੜੀਆਂ ਜੜਾਂ, ਜਿਹੜਾ ਸਨਾਤਨ ਦੇ ਅਸਲੀ ਗ੍ਰੰਥ ਹੈ ਉਹ ਹੈਗੇ ਚਾਰ ਵੇਦ। ਉਸ ਤੋਂ ਬਾਅਦ ਜਿਹੜੇ ਗ੍ਰੰਥ ਆਏ ਆ ਉਹ ਤ੍ਰੇਤਾ ਤੇ ਦੁਆਪਰ ਦੇ ਵਿੱਚ ਸਮੇਂ-ਸਮੇਂ ਤੇ ਆਏ, ਚਾਹੇ ਰਮਾਇਣ ਨੇ, ਚਾਹੇ ਉਹ ਸ਼੍ਰੀ ਗੀਤਾ ਜੀ ਨੇ, ਉਸ ਤੋਂ ਬਾਅਦ ਪੁਰਾਣ ਨੇ, ਸਮ੍ਰਿਤੀਆਂ ਨੇ, ਹੁਣ ਛੋਟੀਆਂ-ਛੋਟੀਆਂ ਕਥਾਵਾਂ ਨੇ। ਅੱਜ ਹਰੇਕ ਤੁਹਾਨੂੰ ਵਰਤ ਦੀ, ਹਰੇਕ ਵਾਰ ਦੀ ਕਥਾ ਜਿਹੜੀ ਉਹ ਆਮ ਕਿਤਾਬਾਂ ਦੀ ਦੁਕਾਨ ਤੋਂ ਮਿਲ ਜਾਂਦੀ ਹੈ।
ਤੇ ਇਸੇ ਪ੍ਰਕਾਰ ਸਿੱਖ ਧਰਮ ਦੇ ਵਿੱਚ ਗੁਟਕੇ ਨੇ, ਛੋਟੇ ਛੋਟੇ ਪਾਠ ਆ ਗਏ, ਗੁਟਕਿਆਂ ਦੇ ਵਿੱਚੋਂ ਵੀ ਛੋਟੇ ਹੋਰ ਪਾਠ ਕੱਢ ਕੇ ਲਿਆ। ਤੇ ਇਹ ਗੱਲ ਇਹ ਆ ਵੀ ਆਪਾਂ ਨੂੰ ਇਹ ਚੀਜ਼ ਨਿਰਧਾਰਤ ਜ਼ਰੂਰ ਕਰਨੀ ਪਏਗੀ ਵੀ ਜਿਹੜੀ ਬੇਅਦਬੀ ਹੈ, ਦੇਖੋ ਸ਼ਬਦ ਤੇ ਬਾਣੀ ਉਹ ਤਾਂ ਚਾਹੇ ਤੁਸੀਂ ਸਿੰਪਲ ਪੇਜ ਤੇ ਲਿਖ ਲਿਆ, ਉਹਦਾ ਸਤਿਕਾਰ ਓਨਾ ਹੀ ਹੈ ਜਿੰਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀਦਾ। ਪਰ ਗੱਲ ਇਹ ਆ, ਇਸ ਗੱਲ ਨੂੰ ਜ਼ਰੂਰ ਨਿਸ਼ਚਿਤ ਕਰਨਾ ਪਏਗਾ ਵੀ ਜਿਹੜੇ ਲੋਕ ਲੋਭੀ, ਲਾਲਚੀ ਤੇ ਕ੍ਰਿਮੀਨਲ ਨੇ ਰਾਜਨੀਤੀ 'ਚ, ਉਹ ਕਿਤੇ ਇਸ ਕਾਨੂੰਨ ਦੀ ਦੁਰਵਰਤੋਂ ਕਰਕੇ ਆਮ ਲੋਕਾਂ ਨੂੰ ਭੱਠੇ ਦੀ ਅੱਗ 'ਚ ਨਾ ਝੋਕ ਦੇਣ। ਕਾਨੂੰਨ ਆਇਆ, ਬਹੁਤ ਚੰਗਾ ਹੋਇਆ, ਕਾਨੂੰਨ ਚਾਹੀਦਾ ਸੀ, ਪਰ ਕਾਨੂੰਨ ਦੇ ਨਾਲ ਨਾਲ ਜਿਵੇਂ ਮੈਂ ਤੁਹਾਨੂੰ ਕਿਹਾ ਵਿਧਾਨ ਸਭਾ ਦੇ ਵਿੱਚ ਇੱਕ ਧਾਰਮਿਕ ਲੋਕਾਂ ਦੀ ਬੈਠਕ ਹੋਣੀ ਚਾਹੀਦੀ ਦੋ ਤਿੰਨ ਦਿਨ ਦੀ, ਉਹਦੇ ਤੇ ਡਿਸਾਈਡ ਕਰਕੇ ਇਹ ਇਹਦਾ ਮਾਪਦੰਡ ਹੈ ਜਿਹੜਾ ਤੈਅ ਹੋਏ ਵੀ ਪਤਾ ਲੱਗ ਸਕੇ ਕਿੱਥੇ ਇਹ ਕਾਨੂੰਨ ਲੱਗੇ ਆ, ਕਿੱਥੇ ਨਹੀਂ ਲੱਗੇ ਆ।
ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੇ ਹਿੰਦੂ ਧਰਮ ਦੇ ਵਿੱਚ ਆ ਗਈਆਂ ਕਿਤਾਬਾਂ ਵੀ ਆ ਗਈਆਂ ਹਨ, ਇਸੇ ਲਈ ਮੈਂ ਸਵਾਲ ਕਰ ਰਿਹਾ ਕਿ ਹਿੰਦੂ ਧਰਮ ਲਈ ਸਭ ਤੋਂ ਜ਼ਿਆਦਾ ਦੁਚਿੱਤੀ ਚ ਹੋਊਗਾ ਕਿ ਸਾਡਾ ਕਿਹੜਾ ਕਿਹੜਾ ਗ੍ਰੰਥ ਇਸ ਕਾਨੂੰਨ ਚ ਆਊਗਾ, ਜਾਂ ਜਿੰਨੇ ਧਾਰਮਿਕ ਪੁਸਤਕਾਂ ਲਾ ਲਓ, ਕਿਤਾਬਾਂ ਲਾ ਲਓ ਜਾਂ ਸਮੱਗਰੀ ਲਾ ਲਓ, ਆਊਗੀ ਜਾਂ ਨਹੀਂ ਆਊਗੀ?
ਦੇਖੋ, ਇਹ ਬਹੁਤ ਸੋਚ ਸਮਝ ਕੇ ਫੈਸਲਾ ਕਰਨ ਵਾਲੀ ਗੱਲ ਹੈ। ਵੈਸੇ ਤਾਂ ਚਲੋ ਜਿਹੜੇ ਚਾਰ ਵੱਡੇ ਗ੍ਰੰਥ ਆ ਸਾਡੇ ਉਹ ਤਾਂ ਆਣੇ ਚਾਹੀਦੇ ਆ, ਚਾਰੇ ਵੇਦ ਆ ਗਏ, ਰਮਾਇਣ ਜੀ ਆ ਗਏ ਤੇ ਗੀਤਾ ਜੀ ਆ ਗਈ, ਹੈਨਾ। ਪਰ ਜਿਹੜੀ ਕਿਸੇ ਨੇ ਬੇਅਦਬੀ ਕਰਨੀ ਹੈ, ਜੇ ਛੋਟੀਆਂ ਬੇਅਦਬੀਆਂ ਦੀ ਗੱਲ ਕਰਾਂਗੇ ਜਾਂ ਆਪਾਂ ਥੱਲੜੇ ਜਿਹੜੇ ਕਥਾ ਵਾਲੀਆਂ ਕਥਾ ਬੁੱਕ ਨੇ ਉਹਨਾਂ ਦੀ ਗੱਲ ਕਰਾਂਗੇ, ਤਾਂ ਉਹ ਮੈਨੂੰ ਨਹੀਂ ਲੱਗਦਾ ਵੀ ਕੋਈ ਬੇਅਦਬੀ ਕਰਦਾ। ਮੈਨੂੰ ਇਹ ਲੱਗਦਾ ਵੀ ਜਿਹੜਾ ਬੰਦਾ ਉਹਨੂੰ ਘਰ ਚ ਲਿਆਂਦਾ ਪੂਜਾ ਦੇ ਸਮਾਨ ਨੂੰ, ਸਭ ਤੋਂ ਪਹਿਲਾਂ ਉਹ ਖੁਦ ਬੇਅਦਬੀ ਕਰਦਾ। ਕਿਉਂਕਿ ਤੁਸੀਂ ਦੇਖੋ ਕਿੰਨੇ ਸੂਇਆਂ ਦੇ ਕੰਢੇ ਤੇ, ਕਿੰਨੇ ਘੱਗਰ ਦੇ ਕੰਢੇ ਤੇ, ਕਿੰਨੀਆਂ ਨਹਿਰਾਂ ਦੇ ਕੰਢੇ ਤੇ ਜਿਹੜੀ ਪੂਜਾ ਦੀ ਸਮੱਗਰੀ ਹੈ ਉਹਦੇ ਵਿੱਚ ਫੋਟੋਆਂ ਵੀ ਹੋਣਗੀਆਂ, ਉਹਦੇ ਵਿੱਚ ਹਨੂੰਮਾਨ ਚਾਲੀਸੇ ਦਾ ਪੁਰਾਣਾ ਸਰੂਪ ਵੀ ਹੋਏਗਾ, ਉਹਦੇ ਵਿੱਚ ਕਿਸੇ ਨਾ ਕਿਸੇ ਕਥਾ ਦਾ ਸਰੂਪ ਵੀ ਹੋਏਗਾ, ਤੇ ਲੋਕ ਉੱਥੇ ਛੱਡ ਕੇ ਸੁੱਟ ਕੇ ਚਲੇ ਜਾਂਦੇ ਆ। ਤੇ ਜੇ ਕਿਤੇ ਇਹ ਕਾਨੂੰਨ ਇੰਨੇ ਇਸ ਆਮ ਘਰਾਂ ਦੇ ਸਮਾਨ ਤੇ ਆਮ ਰੋਜ਼ ਦੀ ਸਮੱਗਰੀ ਤੇ ਲਾਗੂ ਹੋ ਗਿਆ, ਤਾਂ ਫਿਰ ਮੈਨੂੰ ਲੱਗਦਾ ਵੀ police ਇਸੇ ਕੰਮ ਤੇ ਰਹੇਗੀ, police ਹੋਰ ਕੋਈ ਕੰਮ ਨਹੀਂ ਕਰ ਸਕਦੀ। ਇਸ ਕਰਕੇ ਇਹਦਾ ਜਿਹੜਾ ਨਿਯਮਾਵਲੀ ਤੈਅ ਕਰਨੀ ਬਹੁਤ ਜ਼ਰੂਰੀ ਹੈ।
ਤੁਸੀਂ ਧਾਰਮਿਕ ਗੁਰੂ ਹੋ, ਹਿੰਦੂ ਧਰਮ ਚ ਹੁੰਦੇ ਹੋ, ਇਹ ਫਿਰ ਇਹ ਲੋਕਾਂ ਨੂੰ ਹਿੰਦੂ ਧਰਮ ਨੂੰ ਜਾਗਰੂਕ ਕਰਨ ਦੀ ਜ਼ਿੰਮੇਵਾਰੀ ਕਿਹਦੀ ਹੈ?
ਬਿਲਕੁਲ ਤੁਹਾਡੀ ਸਹੀ ਗੱਲ ਹੈ। ਗੱਲ ਇਹ ਹੈ, ਇਹ ਸਨਾਤਨ ਦੇ ਜਿਹੜੇ ਤੇਰਾਂ ਅਖਾੜੇ ਆ, ਹੈਨਾ, ਉਹਦੇ ਚ ਦੋ ਅਖਾੜੇ ਸਾਡੇ ਤਿੰਨ ਸਿੱਖ ਭਾਈਚਾਰੇ ਦੇ ਆ। ਉਹ ਚਾਹੇ ਨਿਰਮਲ ਅਖਾੜਾ ਚਾਹੇ ਪੰਚਾਇਤੀ ਵੱਡਾ ਅਖਾੜਾ, ਉਹ ਉਹਨਾਂ ਦੇ ਨਿਰਮੋਹੀ ਹੈ, ਉਹ ਅਖਾੜੇ ਉਹਨਾਂ ਕੋਲ ਨੇ। ਤੇ ਜਿਹੜੇ ਸਾਡੇ ਅਖਾੜੇ ਆ, ਇਹ ਉਹਨਾਂ ਦੀ ਨਿੱਜੀ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਜਿਹੜੇ ਲੋਕ ਸੰਨਿਆਸੀ ਨੇ ਉਹ ਪ੍ਰਚਾਰ ਤੇ ਜਾਣ, ਪ੍ਰਸਾਰ ਤੇ ਜਾਣ, ਤਾਂ ਹੀ ਧਰਮ ਦਾ ਜਿਹੜਾ ਪ੍ਰਸਾਰ ਹੋ ਸਕਦਾ ਤੇ ਪ੍ਰਚਾਰ ਹੋ ਸਕਦਾ। ਹੁਣ ਤੁਸੀਂ ਦੇਖਿਆ ਵੀ ਪਹਿਲਾਂ ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਪਿੰਡਾਂ ਦੇ ਵਿੱਚ ਸਾਧੂ ਸਵੇਰੇ ਸਵੇਰੇ ਜਦੋਂ ਸਿਆਲ ਸ਼ੁਰੂ ਹੁੰਦਾ ਸੀ, ਇੱਕ ਪ੍ਰਭਾਤ ਫੇਰੀ ਕੱਢਣ ਆਇਆ ਕਰਦਾ ਸੀ ਕੱਲਾ ਕੱਲਾ ਸਾਧੂ, ਉਹ ਗਾ ਕੇ ਕੱਢਦਾ ਹੁੰਦਾ ਸੀ। ਜਦੋਂ ਉਹਦਾ ਕੱਤਕ ਦਾ ਮਹੀਨਾ ਪੂਰਾ ਹੋ ਜਾਂਦਾ ਸੀ, ਉਸ ਤੋਂ ਬਾਅਦ ਉਹ ਗਜਾ ਕਰਕੇ ਆਪਣਾ ਲੈ ਕੇ ਜਾਂਦਾ ਹੁੰਦਾ ਸੀ। ਪਰ ਅੱਜ ਨਾ ਤਾਂ ਸਾਧੂ ਆਉਂਦੇ ਤੇ ਨਾ ਉਹੋ ਜਿਹੀਆਂ ਪ੍ਰਭਾਤ ਫੇਰੀਆਂ ਨਿਕਲਦੀਆਂ, ਨਾ ਹੀ ਉਹ ਜਿਹੇ ਧਰਮ ਦੀ ਗੱਲ ਹੁੰਦੀ। ਅੱਜ ਅਸੀਂ ਲੋਕ ਮਾਡਰਨ ਸੰਸਕ੍ਰਿਤੀ ਦੇ ਚੱਕਰ 'ਚ ਪੈ ਗਏ। ਅਸੀਂ ਕਥਾਵਾਚਕ ਬੁਲਾਉਂਦੇ ਹਾਂ, ਵੀਹ ਤੀਹ ਲੱਖ ਰੁਪਇਆ ਲਾਉਂਦੇ ਹਾਂ, ਵੀਹ ਤੀਹ ਲੱਖ ਰੁਪਇਆ ਲਾ ਕੇ ਇੱਕ ਵਿਆਹ ਵਰਗਾ ਮਾਹੌਲ ਸਿਰਜ ਦਿੰਦੇ ਹਾਂ, ਉੱਥੇ ਕਥਾ ਕਰਵਾਉਂਦੇ ਹਾਂ। ਕਥਾ ਕਰਵਾ ਕੇ ਜਿਹੜੇ ਲੋਕ, ਸਾਡਾ ਇੱਕ ਸਿਸਟਮ ਰਹਿੰਦਾ ਵੀ ਅਸੀਂ ਕਿਸੇ ਨਾ ਕਿਸੇ ਵੀਆਈਪੀ ਨੂੰ ਬੁਲਾਉਣਾ, ਕਿਸੇ ਨਾ ਕਿਸੇ ਸ਼ਹਿਰ ਦੇ ਵੱਡੇ ਨਾਮੀ ਵਿਅਕਤੀ ਨੂੰ ਬੁਲਾਉਣਾ, ਵਪਾਰੀ ਨੂੰ ਬੁਲਾਉਣਾ, ਅਸੀਂ ਉਹਨਾਂ ਦੇ ਮਾਨ ਸਨਮਾਨ ਦੇ ਵਿੱਚ ਰੁੱਝੇ ਰਹਿੰਦੇ ਹਾਂ। ਉਸ ਤੋਂ ਬਾਅਦ ਕਥਾਵਾਚਕ ਦਾ ਮਾਨ ਸਨਮਾਨ ਹੋਈ ਜਾਂਦਾ ਤੇ ਉਸ ਤੋਂ ਬਾਅਦ ਕੁਝ ਲੋਕਾਂ ਨੂੰ ਇਹ ਰਹਿੰਦਾ ਯਾਰ ਆਪਾਂ ਡਿਨਰ ਕਰਕੇ ਜਾਣਾ, ਉਹ ਚੱਕਰ 'ਚ ਵੀ ਰਹਿੰਦੇ ਲੋਕ। ਤੇ ਉਹ ਕਥਾ ਇੱਕ ਬਸ ਨਾਂ ਦੀ ਰਹਿ ਜਾਂਦੀ ਹੈ, ਨਾ ਕਥਾਵਾਚਕ ਤੋਂ ਸੰਤੁਸ਼ਟ ਹੁੰਦਾ ਤੇ ਨਾ ਜਿਹੜੇ ਸੁਣਨ ਆਉਂਦੇ ਉਹ ਸੰਤੁਸ਼ਟ ਹੁੰਦੇ ਆ। ਇੱਕ ਰੰਗੀਨ ਜਿਹਾ ਮਾਹੌਲ ਬਣ ਜਾਂਦਾ, ਲੋਕੀ ਆਪਸ ਦੇ ਵਿੱਚ ਘੰਟਾ ਕੁ ਮਿਲਣੀ ਕਰਕੇ ਆਪੋ ਆਪਣੇ ਘਰਾਂ ਨੂੰ ਚਲੇ ਜਾਂਦੇ ਆ।
ਪਰ ਤੁਸੀਂ ਕਿਹਾ ਕਿ ਸਾਧੂ ਪਿੰਡਾਂ ਦੇ ਵਿੱਚ ਆਉਂਦੇ ਸੀਗੇ, ਕੀਰਤਨ ਕਰਦੇ ਸੀ, ਪਰ ਅੱਜ ਦੇ ਹੁਣ ਲੋਕ ਬੜੇ ਦੋ ਚਿੱਤੀ ਚ ਆ, ਉਹ ਕਹਿੰਦੇ ਸਾਧੂ ਹੋ ਹੀ ਬਹੁਤ ਗਏ, ਡੇਰੇ ਹੋ ਹੀ ਬਹੁਤ ਗਏ, ਉਹ ਕਿਵੇਂ ਆਇਡੈਂਟੀਫਾਈ ਕਰਨਗੇ ਅਸਲੀ ਕਿਹੜਾ ਨਕਲੀ ਕਿਹੜਾ?
ਹਾਂ, ਇਹ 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 ਵੀ ਗੱਲ ਬਹੁਤ ਜ਼ਰੂਰੀ ਹੈ ਨਾ। ਜਿਹੜੇ ਇੱਕ ਡੇਰਾਵਾਦ ਹੈ ਉਹ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਵਧਿਆ, ਉਹਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਚਾਹੇ ਉਹ ਮਾਲਵੇ ਦੀ ਧਰਤੀ ਤੇ, ਦੁਆਬੇ ਦੀ। ਮਾਝੇ ਨੇ ਕਿਤੇ ਨਾ ਕਿਤੇ ਕੰਟਰੋਲ ਰੱਖਿਆ, ਪਰ ਹੁਣ ਮਾਝਾ ਉਹ ਵੱਡੀ ਲਪੇਟ 'ਚ ਆ ਗਿਆ ਸਾਡੇ ਤੋਂ ਬਾਅਦ 'ਚ। ਮਾਝਾ ਧਰਮ ਪਰਿਵਰਤਨ ਦੇ ਵਿੱਚ ਸਾਨੂੰ ਦੁਆਬੇ ਨੂੰ ਤੇ ਮਾਲਵੇ ਨੂੰ ਕਈ ਗੁਣਾ ਅੱਗੇ ਲੰਘ ਗਿਆ। ਉਹ ਉਹ ਵੀ ਕਿਤੇ ਨਾ ਕਿਤੇ ਡੇਰਾਵਾਦ ਹੀ ਹੈ, ਜਿਹੜਾ ਅੱਜ ਜਿਹਦੇ ਵਿੱਚ ਮਾਝੇ ਦੇ ਵਿੱਚ ਜਿਹੜੀ ਇੱਕ ਲਹਿਰ ਚੱਲੀ ਹੈ ਧਰਮ ਪਰਿਵਰਤਨ ਦੀ, ਉਹ ਡੇਰਾਵਾਦ ਵਰਗੀ ਹੈ। ਜੇ ਅਸੀਂ ਲੋਕ ਆਪਣੇ ਆਪਣੇ ਧਰਮਾਂ ਦੇ ਪ੍ਰਤੱਖਤਾ ਨਾਲ ਪਹਿਰਾ ਦਿੰਦੇ ਤਾਂ ਮੈਨੂੰ ਨਹੀਂ ਲੱਗਦਾ ਵੀ ਡੇਰਾਵਾਦ ਵੱਧ ਸਕਦਾ ਸੀ ਜਾਂ ਪ੍ਰਾਈਵੇਟ ਸਾਧੂ ਵੱਧ ਸਕਦੇ ਸੀ। ਕਿਉਂਕਿ ਪਹਿਲਾਂ ਜਦੋਂ ਛੋਟੇ ਹੁੰਦੇ ਸੀ ਉਦੋਂ ਆਪਾਂ ਦੇਖਿਆ ਵੀ ਗੁਰਦੁਆਰਿਆਂ ਦੇ ਵਿੱਚ ਸਾਰੇ ਹਿੰਦੂਆਂ ਦੇ ਬੱਚੇ ਵੀ ਜਾਂਦੇ ਸੀ, ਮੰਦਿਰਾਂ ਦੇ ਵਿੱਚ ਸਾਰੇ ਸਿੱਖਾਂ ਦੇ ਬੱਚੇ ਵੀ ਜਾਂਦੇ ਸੀ। ਜਿਹੜੀ ਪੀੜ੍ਹੀ ਇਕਿਆਸੀ ਬਿਆਸੀ ਤੱਕ ਜੰਮੀ ਹੈ ਤੇ ਥੋੜ੍ਹਾ ਜਿਹਾ ਹੋਰ ਅੱਗੇ ਚਲੇ ਜਿਹੜੇ ਨੱਬੇ ਤੱਕ ਜੰਮੇ ਆ, ਉਹ ਬੱਚੇ ਤਾਂ ਜਾਂਦੇ ਰਹੇ ਗੁਰਦੁਆਰੇ ਮੰਦਿਰ। ਜਿਹੜੇ ਸਨ ਦੋ ਹਜ਼ਾਰ ਤੋਂ ਬਾਅਦ ਵਾਲੇ ਆ, ਉਹ ਲੋਕਾਂ ਨੇ ਮੈਨੂੰ ਲੱਗਦਾ ਵੀ ਮੰਦਿਰ ਗੁਰਦੁਆਰੇ ਸਿਰਫ ਮੇਲੇ ਵਾਲੇ ਦਿਨ ਜਾਣਾ ਰੱਖਿਆ ਹੋਇਆ, ਉਸ ਤੋਂ ਬਿਨਾਂ ਬੱਚਿਆਂ ਦਾ ਟੱਚ ਨਹੀਂ ਰਿਹਾ। ਤੇ ਜੇ ਟੱਚ ਨਹੀਂ ਰਿਹਾ, ਇਸ ਕਰਕੇ ਉਹ ਲੋਕਾਂ ਦਾ ਧਰਮ ਨਾਲੋਂ ਜਿਹੜਾ ਨੇੜਤਾ ਉਹ ਸਮਾਪਤ ਹੋ ਗਈ। ਉਹ ਜਿਹੜਾ ਆਪਾਂ ਗੱਲ ਤਾਂ ਚਿੱਟੇ ਦੀ ਕਰਦੇ ਹਾਂ ਵੀ ਚਿੱਟਾ ਬਹੁਤ ਵੱਡੀ ਸਮੱਸਿਆ ਹੈ, ਧਰਮ ਪਰਿਵਰਤਨ ਦੀ ਗੱਲ ਕਰਦਾ, ਧਰਮ ਪਰਿਵਰਤਨ ਬਹੁਤ ਵੱਡੀ ਸਮੱਸਿਆ ਹੈ। ਇੱਕ ਜਿਹੜੀ ਸਮੱਸਿਆ ਸਭ ਤੋਂ ਵੱਡੀ ਹੈ, ਅਜੇ ਤੱਕ ਉਹ ਕਿਸੇ ਨੂੰ ਨਹੀਂ ਦਿਖ ਰਹੀ, ਜਿਹੜਾ ਮੋਬਾਈਲ ਹੈ, ਇਹ ਸਭ ਤੋਂ ਵੱਡੀ ਸਮੱਸਿਆ ਸਾਡੀ ਜਨਰੇਸ਼ਨ ਲਈ, ਬੱਚਿਆਂ ਲਈ। ਦੇਖੋ, ਜਿੱਥੇ ਵਿਗਿਆਨਿਕ ਇਹਨੂੰ ਮਾੜਾ ਗੱਲ ਕਹਿੰਦੇ ਆ, ਇਹਦੇ ਚੋਂ ਜਿਹੜੀਆਂ ਉਹ ਨਿਕਲਦੀਆਂ ਉਹਨਾਂ ਦਾ ਮਾੜਾ ਅਸਰ ਹੈ, ਉਹ ਗੱਲਾਂ ਹੈਗੀਆਂ, ਉਹ ਤਾਂ ਮੰਨਣ ਯੋਗ ਹੀ ਨੇ, ਵਿਗਿਆਨਿਕ ਰਿਸਰਚ ਕਰਨ ਤੋਂ ਬਾਅਦ ਆਉਂਦੇ ਆ। ਪਰ ਇੱਕ ਗੱਲ ਮੰਨਦੇ ਆ, ਸਮੇਂ ਦੀ ਬਰਬਾਦੀ, ਅਸ਼ਲੀਲਤਾ ਵਾਲੇ ਪਾਸੇ ਵਾਧਾ, ਮਾਂ-ਬਾਪ ਨਾਲ ਪਿਆਰ ਦੀ ਘਾਟ, ਦੋਸਤੀ ਸਮਾਪਤ, ਠੀਕ ਹੈ, ਤੇ ਸਕੂਲ 'ਚ ਜਿਹੜੀ ਪੜ੍ਹਾਈ ਹੈ ਉਹ ਵੱਡਾ ਡੈਮੇਜ। ਇਹ ਜਿਹੜੀਆਂ ਪੰਜੇ ਗੱਲਾਂ ਨੇ, ਇਹ ਪੰਜੇ ਇੱਕ ਮੋਬਾਈਲ ਹੈ ਜਿਹੜਾ ਉਹ ਗਿਫਟ ਕਰ ਰਿਹਾ। ਉਹਨਾਂ ਨੇ ਤੁਹਾਡੀ ਪੀੜ੍ਹੀ ਨੂੰ ਸਮਾਪਤ ਕਰਨ ਲਈ, ਤੁਹਾਡੇ ਧਰਮ ਨੂੰ ਸਮਾਪਤ ਕਰਨ ਲਈ, ਰਿਲੀਜਨ ਨੂੰ ਸਮਾਪਤ ਕਰਨ ਵਾਸਤੇ ਇੱਕ ਜਿਹੜਾ ਯੰਤਰ ਦਿੱਤਾ, ਇਹ ਮੈਨੂੰ ਲੱਗਦਾ ਵੀ ਜਿਹੜੀਆਂ ਏਜੰਸੀਆਂ ਸਾਨੂੰ ਸਮਾਪਤ ਕਰਨਾ ਚਾਹੁੰਦੀਆਂ ਸੀ, ਉਹਨਾਂ ਨੇ ਸੱਤਰ ਪਚੱਤਰ ਸਾਲਾਂ ਤੋਂ ਤਾਂ ਆਜ਼ਾਦੀ ਤੋਂ ਬਾਅਦ ਲਗਾਤਾਰ ਇਸ ਗੱਲ ਤੇ ਸੀ ਵੀ ਪੰਜਾਬ ਦਾ ਕਿਵੇਂ ਨੁਕਸਾਨ ਕੀਤਾ ਜਾ ਸਕੇ, ਪੰਜਾਬ ਨੂੰ ਕਿਵੇਂ ਅਪਾਹਜ ਕਰ ਦਿੱਤਾ ਜਾਏ, ਪੰਜਾਬ ਨੂੰ ਕਿਵੇਂ ਖਤਮ ਕਰ ਦਿੱਤਾ ਜਾਏ, ਪਰ ਉਹ ਨਹੀਂ ਹੋਇਆ। ਪਰ ਇਸ ਯੰਤਰ ਨੇ ਮੈਨੂੰ ਲੱਗਦਾ ਵੀ ਉਹਨਾਂ ਦੇ ਸਾਰੇ ਜਿਹੜੇ ਸੁਪਨੇ ਸੀ ਉਹਨਾਂ ਨੂੰ ਸਾਕਾਰ ਕਰਨ ਵਾਲੇ ਪਾਸੇ ਲੈ ਕੇ ਜਾ ਰਿਹਾ। ਤੇ ਅਸੀਂ, ਮੇਰੀ ਨਿੱਜੀ ਉਹ ਮੰਨਣਾ ਹੈ, ਰਾਏ ਹੈ ਵੀ ਜਿੰਨੇ ਲੋਕ ਹੁਣ ਧਰਤੀ ਤੇ ਨਿਵਾਸ ਕਰ ਰਹੇ ਆ, ਧਰਤੀ ਤੇ ਹੈਗੇ ਆ, ਜਿਉਂਦੇ ਆ, ਸਾਨੂੰ ਚਾਹੀਦਾ ਵੀ ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਅਸੀਂ ਆਪੋ ਆਪਣੇ ਧਰਮਾਂ ਨਾਲ ਜੁੜੀਏ, ਬਾਬਿਆਂ ਨੂੰ ਛੱਡ ਦਈਏ। ਜਿਹੜੇ ਸਿੱਖ ਧਰਮ ਲੋਕ ਰਿਲੇਟਡ ਨੇ ਸਿੱਖ ਧਰਮ ਨਾਲ, ਉਹ ਆਪਣੇ ਆਪਣੇ ਬੱਚਿਆਂ ਲਈ ਗੁਰਦੁਆਰਾ ਸਾਹਿਬ ਜਾਣ। ਜਿਹੜੇ ਸਨਾਤਨ ਨਾਲ ਰਿਲੇਟਡ ਨੇ ਉਹ ਆਪਣੇ ਮੰਦਿਰਾਂ 'ਚ ਜਾਣ। ਅਸੀਂ ਵਿਦੇਸ਼ੀ ਧਰਮਾਂ ਤੋਂ ਧਰਮ ਪਰਿਵਰਤਨ ਤੋਂ ਗੁਰੇਜ਼ ਕਰੀਏ। ਤੇ ਜੇ ਅਜਿਹੇ ਫੈਸਲੇ ਹੋਣ, ਜਿਵੇਂ ਦੇ ਫੈਸਲਾ ਹੋਇਆ ਵੀ ਬੇਅਦਬੀਆਂ ਤੇ ਕਿਤੇ ਵਿਰਾਮ ਲੱਗੇਗਾ, ਤੇ ਅਜਿਹੇ ਫੈਸਲਿਆਂ ਦਾ ਪੂਰੀ ਸਟੇਟ ਨੂੰ ਸਵਾਗਤ ਵੀ ਕਰਨਾ ਚਾਹੀਦਾ, ਨਿਯਮਾਵਲੀ ਵੀ ਬਣਨੀ ਚਾਹੀਦੀ ਹੈ। ਤੇ ਵਿਦੇਸ਼ੀ ਧਰਮਾਂ ਤੋਂ ਆਪਣੇ ਆਪ ਨੂੰ ਕਿਤੇ ਬਚਾ ਰੱਖ ਕੇ, ਆਪਣੇ ਧਰਮਾਂ 'ਚ ਵਿਸ਼ਵਾਸ ਕਰਕੇ, ਪ੍ਰਾਈਵੇਟ ਬਾਬਿਆਂ ਤੋਂ ਬਚ ਕੇ, ਕਿਉਂਕਿ ਜਿਹੜੀ ਬਾਬਾ ਐਸੋਸੀਏਸ਼ਨ ਹੈ ਵੀ ਬੜੀ ਖਤਰਨਾਕ ਹੁੰਦੀ ਹੈ। ਕਦੀ ਕਿਸੇ ਨੇ ਸਿਰ ਘੁਮਾਤਾ, ਕਦੀ ਕਿਸੇ 'ਚ ਦੇਵੀ ਆ ਗਈ, ਕਦੀ ਕਿਸੇ 'ਚ ਪੀਰ ਆ ਗਿਆ, ਕਦੀ ਕਿਸੇ 'ਚ ਫਕੀਰ ਆ ਗਿਆ। ਇਹ ਕੰਮ ਹੈ ਜਿਹੜੇ, ਇਹ ਵੀ ਕਿਤੇ ਨਾ ਕਿਤੇ ਸਾਨੂੰ ਲੈ ਡੁੱਬਣਗੇ। ਆਪਣੇ ਆਪਣੇ ਇਸ਼ਟ ਤੇ ਵਿਸ਼ਵਾਸ ਰੱਖਣਾ ਚਾਹੀਦਾ, ਆਪਣੇ ਧਰਮ 'ਚ ਪੱਕੇ ਰਹਿਣਾ ਚਾਹੀਦਾ। ਫਾਲਤੂ ਦੀਆਂ ਗੱਲਾਂ ਬਾਤਾਂ ਛੱਡ ਕੇ, ਨਾ ਕਿਸੇ 'ਚ ਕੋਈ ਮਾਤਾ ਆਉਂਦੀ ਹੈ, ਨਾ ਕਿਸੇ 'ਚ ਕੋਈ ਪੀਰ ਫਕੀਰ ਆਉਂਦਾ, ਨਾ ਕਿਸੇ 'ਚ ਕੋਈ ਤਾਕਤ ਆਉਂਦੀ ਹੈ, ਨਾ ਹੀ ਕੋਈ ਇਨਸਾਨ ਇਸ ਚੀਜ਼ਾਂ ਨੂੰ ਝੱਲ ਸਕਦਾ। ਇਹ ਸਿਰਫ ਦੇਖਾ ਦਿਖਾਈ ਇੱਕ ਮਿਸ਼ਨ ਹੈ ਜਿਹੜਾ ਚੱਲ ਰਿਹਾ ਤੇ ਆਮ ਲੋਕਾਂ ਦੀਆਂ ਜੇਬਾਂ ਤੇ ਜਿਹੜਾ ਡਾਕਾ ਉਹ ਮਾਰਿਆ ਜਾ ਰਿਹਾ।
ਤੁਹਾਨੂੰ ਕੀ ਲੱਗਦਾ, ਜਿਵੇਂ ਅੱਜ ਧਾਰਮਿਕ ਗ੍ਰੰਥਾਂ ਦੇ ਉੱਤੇ ਕਾਨੂੰਨ ਬਣਿਆ, ਕੀ ਧਰਮ ਪਰਿਵਰਤਨ ਤੇ ਵੀ ਕਾਨੂੰਨ ਬਣਨਾ ਚਾਹੀਦਾ ਸਖਤ?
ਧਰਮ ਪਰਿਵਰਤਨ ਦੇ ਪਹਿਲਾਂ ਵੀ ਕਾਨੂੰਨ ਹੈਗਾ, ਪਰ ਲਾਗੂ ਨਹੀਂ ਹੋਣ ਦਿੰਦੇ।
ਕੌਣ ਨਹੀਂ ਲਾਗੂ ਹੋਣ ਦਿੰਦੇ?
ਜਿਹੜੀਆਂ ਦੇਸ਼ ਦੇ ਵਿੱਚ ਤਾਕਤਾਂ ਰਾਜ ਕਰਦੀਆਂ, ਉਹ ਨਹੀਂ ਲਾਗੂ ਹੋਣ ਦਿੰਦੀਆਂ। ਉਹ ਹਮੇਸ਼ਾ ਜਿਹੜੀ ਪਾਰਟੀ ਤਾਕਤ 'ਚ ਆ ਜਾਂਦੀ ਹੈ, ਜਿਹੜੀ ਪਾਰਟੀ ਨੂੰ ਜਿਹੜੇ ਲੋਕਾਂ ਦੀ ਹਮਾਇਤ ਹੁੰਦੀ ਹੈ, ਉਹ ਉਹਨਾਂ ਨੂੰ ਹਵਾ ਦਿੰਦੇ ਆ। ਕੋਲਿਆਂ ਵਾਲੀ ਅੰਗੀਠੀ ਦੇਖੀ ਹੈ ਬਲਦੀ ਕਦੀ ਪਿੰਡਾਂ 'ਚ? ਤੁਸੀਂ ਉਸ ਉਮਰ 'ਚੋਂ ਨਿਕਲ ਕੇ ਆਏ ਹੋ, ਮੈਨੂੰ ਲੱਗਦਾ ਤੁਸੀਂ ਦੇਖੀ ਹੋਣੀ, ਜਦੋਂ ਮਾਈਆਂ ਭਖਾਉਂਦੀਆਂ ਹੁੰਦੀਆਂ ਸੀ, ਉਹ ਓਨਾ ਚਿਰ ਅੱਗ ਨਹੀਂ ਸੀ ਫੜਦੀ ਜਿੰਨਾ ਚਿਰ ਉਹਨੂੰ ਥੱਲੇ ਹਵਾ ਨਾ ਦਿੱਤੀ ਜਾਏ। ਤੇ ਉਹੀ ਪ੍ਰਕਾਰ ਦੀ ਗੱਲ ਇੱਥੇ ਢੁੱਕਦੀ ਹੈ ਵੀ ਜਦੋਂ ਸੈਂਟਰ ਸਰਕਾਰ ਕਿਸੇ ਐਸੀ ਏਜੰਸੀ ਨੂੰ ਹਵਾ ਨਾ ਦੇ ਤੇ ਉਹ ਓਨਾ ਚਿਰ ਕਿਸੇ ਸਟੇਟ 'ਚ ਜਿਹੜਾ ਧਰਮ ਪਰਿਵਰਤਨ ਆ ਉਹ ਨਹੀਂ ਹੁੰਦਾ। ਹੁਣ ਤੁਸੀਂ ਦੇਖਿਆ ਦਸ ਕੁ ਸਾਲਾਂ ਤੋਂ ਕਿੰਨਾ ਕੁ ਧਰਮ ਪਰਿਵਰਤਨ ਹੈ ਜਿਹੜਾ ਉਹ ਕਿਤੇ ਨਾ ਕਿਤੇ ਉਹਦੀ ਜਿਹੜੀ ਸਪੀਡ ਆ ਉਹ ਘਟ ਗਈ। ਆਹ ਪੰਜਾਂ ਸਾਲਾਂ ਤੋਂ ਹੁਣ ਜ਼ਿਆਦਾ ਘਟ ਗਈ, ਤੇ ਪਿਛਲੇ ਸੱਤਰ ਸਾਲਾਂ 'ਚ ਉਹ ਸਪੀਡ ਕਿਉਂ ਨਹੀਂ ਘਟੀ?
ਉਹਦਾ ਕੋਈ ਨਾ ਕੋਈ ਕਾਰਨ ਤਾਂ ਰਿਹਾ ਹੋਣਾ। ਵੀ ਤੁਸੀਂ ਦੇਖੋ, ਸਟੇਟਾਂ ਦੀਆਂ ਸਟੇਟਾਂ ਚੇਂਜ ਹੋ ਗਈਆਂ। ਤੁਸੀਂ ਗੋਆ ਚਲੇ ਜਾਓ, ਕਿੰਨਾ ਸਨਾਤਨੀ ਸੀ, ਹਿੰਦੂ ਸੀ, ਅੱਜ ਦੀ ਉੱਥੋਂ ਦੀ ਪੋਪੂਲੇਸ਼ਨ ਤੇ ਮਰਦਮਸ਼ੁਮਾਰੀ ਕਢਾ ਕੇ ਦੇਖੋ, ਅੱਜ ਇੱਕੋਦਮ ਐਡਾ ਵੱਡਾ ਪਰਿਵਰਤਨ ਕਿਵੇਂ ਆ ਗਿਆ? ਨਾਗਾਲੈਂਡ ਦੇਖ ਲਓ, ਉਹਦੇ ਵਿੱਚ ਐਡਾ ਵੱਡਾ ਪਰਿਵਰਤਨ ਕਿੱਥੋਂ ਆ ਗਿਆ? ਤੁਸੀਂ ਮੇਘਾਲਿਆ 'ਚ ਦੇਖ ਲਓ, ਉੱਥੇ ਐਡਾ ਵੱਡਾ ਪਰਿਵਰਤਨ ਕਿੱਥੋਂ ਆ ਗਿਆ? ਤੁਸੀਂ ਮਣੀਪਾਲ ਹੈ, ਉੱਥੇ ਜਾ ਕੇ ਦੇਖ ਲਓ, ਐਡਾ ਵੱਡਾ ਪਰਿਵਰਤਨ ਕਿੱਥੇ ਆ ਗਿਆ? ਜਿਹੜੇ ਉੱਥੇ ਸਾਡੇ ਸਿੱਖ ਹਿੰਦੂ ਰਹਿੰਦੇ ਸੀ, ਕਿੱਥੇ ਚਲੇ ਗਏ? ਐਡਾ ਵੱਡਾ ਪੱਧਰ ਤੇ ਨਾਂ ਚੇਂਜ ਹੋ ਜਾਣੇ, ਐਡੇ ਵੱਡੇ ਪੱਧਰ ਤੇ ਆਧਾਰ ਕਾਰਡ ਚੇਂਜ ਹੋ ਜਾਣੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਕੋਈ ਨਾ ਕੋਈ ਤਾਂ ਕਮਜ਼ੋਰੀ ਰਹੀ ਹੈ।
ਨਹੀਂ, ਇਹਨੂੰ ਫਿਰ ਤੁਸੀਂ ਧਰਮ ਗੁਰੂਆਂ ਦਾ ਫੇਲੀਅਰ ਨਹੀਂ ਮੰਨਦੇ?
ਬਿਲਕੁਲ ਮੰਨਦਾ, ਬਿਲਕੁਲ ਮੰਨਦਾ ਵੀ ਜੇ ਸਾਡੇ ਜਿਹੜੇ ਧਰਮ ਗੁਰੂ ਨੇ ਵੱਖ-ਵੱਖ ਧਰਮਾਂ 'ਚ ਵੱਡੀਆਂ ਵੱਡੀਆਂ ਕਥਾਵਾਂ ਟੀਵੀਆਂ ਤੇ ਆ ਕੇ ਕਰ ਰਹੇ ਨੇ, ਵੱਡੇ ਵੱਡੇ ਨਾਅਰੇ ਮਾਰਦੇ ਨੇ, ਵੱਡਾ ਕੰਮ ਕਰਦੇ ਨੇ, ਉਹ ਆਪਣੇ ਲੋਕਾਂ ਨੂੰ ਧਰਮ ਨਾਲ ਜੋੜਨ ਤੇ ਕਿਤੇ ਨਾ ਕਿਤੇ ਅਸਫਲ ਰਹੇ ਨੇ। ਇਸ ਕਰਕੇ ਜਿਹੜੇ ਵਿਦੇਸ਼ੀ ਲੋਕ ਸੀ, ਉਹਨਾਂ ਨੇ ਸੰਨ੍ਹ ਲਾਈ ਤੇ ਉਹ ਰਸਤਾ ਬਣਾ ਕੇ ਸਾਡੇ ਤੇ ਜਿਹੜਾ ਹਮਲਾ ਸਾਡੇ ਧਰਮ ਤੇ ਕੀਤਾ।
ਚਲੋ ਸਵਾਮੀ ਜੀ, ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਟਾਈਮ ਦਿੱਤਾ। ਇਹ ਸਾਡੇ ਨਾਲ ਮਹਾਮੰਡਲੇਸ਼ਵਰ ਬ੍ਰਹਮਾਨੰਦ ਗਿਰੀ ਸੀਗੇ, ਜਿਨ੍ਹਾਂ ਨੂੰ ਪਹਿਲਾਂ ਤੁਸੀਂ ਗੱਗੀ ਪੰਡਤ ਜੀ ਦੇ ਨਾਂ ਨਾਲ ਵੀ ਜਾਣਦੇ ਸੀਗੇ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਲਈ ਇੰਨਾ ਹੀ, ਧੰਨਵਾਦ।